ਹਾਂਜੀ
ਜੀ, ਤੇ Babbu Mann ਨੇ ਸਕਰੀਨ ਤੇ ਭਰਾ ਕਿਹਾ ਸੀ ਹਨਾ ਛੋਟਾ, ਮੇਨਟੇਨ ਨਹੀਂ ਰੱਖੀ ਫਿਰ ਯਾਰੀ?
ਹਾਂਜੀ ਉਹਦੇ ਉਹ ਇੱਕ ਰੀਅਲ ਲਾਈਫ ਤੇ ਰੀਲ ਲਾਈਫ 'ਚ ਫਰਕ ਹੈ। ਕਿੰਨੇ ਆਰਟਿਸਟਾਂ ਨਾਲ ਕੰਮ ਕੀਤਾ ਹੋਇਆ, ਸ਼ਾਇਦ ਹੀ ਕੋਈ ਹੋਵੇ ਜਿਹਦੇ ਨਾਲ ਮੈਂ ਨਹੀਂ ਕੀਤਾ।
ਹਾਂ
ਈਵਨ ਦਲਜੀਤ ਭਾਜੀ ਦੀ ਫਿਲਮ ਆਈ ਸੀਗੀ, ਉਹਦੇ 'ਚ ਉਹ ਸੀਨ ਕੱਟੇ ਗਏ, ਅਰਜੁਨ ਪਟਿਆਲਾ, ਉਹਦੇ 'ਚ ਵੀ ਕਰਕੇ ਆਇਆ ਸੀ, ਨਿਰਮਲ ਰਿਸ਼ੀ ਮੈਮ ਦੇ ਨਾਲ ਮੇਰੇ ਸੀਗੇ ਸੀਨ।
ਜੀ, ਠੀਕ। ਹਾਂ
ਮਤਲਬ ਐਜ਼ ਏ ਆਰਟਿਸਟ ਮਤਲਬ ਮੈਂ ਮੈਨੂੰ ਨਹੀਂ ਲੱਗਦਾ ਸ਼ਾਇਦ ਮੈਂ ਕਿਸੇ ਨਾਲ ਨਾ ਕੀਤਾ ਹੋਵੇ ਕੰਮ।
ਹਾਂ ਜੀ। ਅੱਛਾ, ਦਰਵਾਜ਼ੇ ਖੜਕਾਏ ਤੁਸੀਂ ਫਿਲਮ ਵਾਲੇ ਜਾਂ ਪ੍ਰੋਡਕਸ਼ਨ ਹਾਊਸ ਬਹੁਤ ਸਾਰੇ ਆ ਇੱਥੇ?
ਤੇ ਨਹੀਂ, ਮੈਂ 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 ਭਾਜੀ ਜਦੋਂ ਇੰਡਸਟਰੀ 'ਚ ਕੰਮ ਕਰ ਰਿਹਾ ਸੀਗਾ, ਮੈਂ ਉਦੋਂ ਵੀ ਕਿਸੇ ਨੂੰ ਨਹੀਂ ਕਦੀ ਕਿਹਾ ਕਿ ਮੈਨੂੰ ਕੰਮ ਦਿਓ।
ਜੀ।
ਉਦੋਂ ਵੀ ਅਗਰ ਕੰਮ ਆਂਦਾ ਸੀ ਕੁਝ, ਮੈਂ ਕੰਮ ਜਿੰਨਾ ਕੀਤਾ ਉਸ ਤੋਂ ਵੱਧ ਛੱਡ ਦਿੰਦਾ ਸੀਗਾ। ਉਦੋਂ ਜੇਬਾਂ ਭਰੀਆਂ ਹੋਈਆਂ ਸੀ, ਐਂ ਲੱਗਦਾ ਸੀ ਵੀ ਯਾਰ ਬਸ ਆਹ ਮਸਤੀ, ਆਹ ਆਹ ਠੀਕ ਹੈ, ਆਹ ਕਰੈਕਟਰ ਮੈਨੂੰ ਵਧੀਆ ਲੱਗਦਾ, ਆਹ ਕਰ ਲਿਆ, ਆਹ ਨਹੀਂ ਯਾਰ, ਆਹ ਨਹੀਂ ਕਰਨਾ।
ਅੱਛਾ ਅੱਛਾ। ਉਸ ਤੋਂ ਬਾਅਦ ਫਿਰ ਤੁਹਾਡੇ ਕੋਲ ਕਰੈਕਟਰ ਆਉਣੇ ਬੰਦ ਹੋ ਗਏ?
ਹਾਂ, ਸ਼ੌਂਕ ਸੀ ਬਸ ਮੇਰਾ ਉਹ। ਮੈਂ ਅੱਜ ਵੀ ਇਹੀ ਕਹਿੰਦਾ ਕਿ ਮੈਂ ਇੰਡਸਟਰੀ 'ਚ ਸ਼ੌਂਕੀਆ ਹੀ ਆਇਆ ਸੀ।
ਅੱਛਾ
ਮੈਂ ਉਸ ਉਹਦੇ ਨਾਲ ਨਾਲ ਆਪਦੀ ਫੋਟੋਗ੍ਰਾਫੀ ਦਾ ਸਟੂਡੀਓ ਸੀ, ਸਿੰਘ ਸਟੂਡੀਓ ਪੰਜ ਫੇਸ, ਮੈਂ ਉਹ ਉਹ ਕਰਦਾ ਸੀ, ਉਸ ਦੇ ਨਾਲ ਮੇਰਾ ਘਰ ਚੱਲਦਾ ਸੀ।
ਅੱਛਾ ਅੱਛਾ। ਜੋ ਐਕਟਰ ਹੁੰਦਾ ਆ ਨਾ, ਉਹ ਅਗਰ ਕਿਸੇ ਵੱਡੇ ਡਿਪਾਰਟਮੈਂਟ 'ਚ ਅਫਸਰ ਵੀ ਲੱਗ ਜਾਵੇ, ਉਹਨੂੰ ਖੁਸ਼ੀ ਨਹੀਂ ਮਿਲਦੀ ਉਹ ਜੋ ਕਲਾਕਾਰ ਨੂੰ ਕਲਾਕਾਰੀ ਕਰਕੇ ਜਾਂ ਫਿਲਮਾਂ ਕਰਕੇ ਜਾਂ ਗਾਣੇ ਕਰਕੇ ਹੀ।
ਹਾਂਜੀ ਹਾਂਜੀ ਬਿਲ ਬਿਲਕੁਲ ਬਿਲਕੁਲ। ਮੇਰੀ ਦਿਲ ਦੀ ਇੱਛਾ ਤਾਂ ਇਹੀ ਹੈਗੀ ਕਿ ਅੱਜ ਵੀ ਅਗਰ ਮੈਨੂੰ ਲੋਕ ਮਿਲਣ ਜਾਂ ਯਾਦ ਕਰਨ ਤਾਂ ਉਹ ਐਜ਼ ਏ ਆਰਟਿਸਟ ਯਾਦ ਕਰਨ।
ਹਾਂ
ਗਿੱਪੀ ਭਾਈ ਦੇ ਇੰਟਰਵਿਊ ਸੁਣਦੇ, ਉਹ ਕਹਿੰਦੇ ਸੀ ਮੈਂ ਤੇ ਮੇਰੀ ਵਾਈਫ ਇਹ ਕੀਤਾ ਸੀ, ਉਹ ਕੀਤਾ।
ਜੀ
ਮੇਰਾ ਪਾਸਟ ਨਹੀਂ ਸੀ, ਮੇਰਾ ਹੁਣ ਆਹ ਪ੍ਰੈਜ਼ੈਂਟ ਹੈ।
ਜੀ।
ਮੈਂ ਬੜੀ ਆਸਾਨੀ ਨਾਲ ਆਇਆ ਸੀ ਇੰਡਸਟਰੀ 'ਚ। ਅੱਜ ਮੈਂ ਸਟਰਗਲ ਜ਼ਰੂਰ ਕਰ ਰਿਹਾ ਲਾਈਫ 'ਚ। ਇਹ ਜਿਹੇ ਦਿਨ ਮਤਲਬ ਮੈਂ ਕਦੀ ਲਾਈਫ 'ਚ ਨਹੀਂ ਦੇਖੇ।
ਹਾਂ, ਫਿਰ ਵੀ ਤੁਸੀਂ ਇਮੇਜਿਨ ਕਰੋ ਅਗਰ Babbu Mann ਸਾਹਿਬ ਇੱਥੇ ਆ ਜਾਣ ਔਰ ਤੁਹਾਨੂੰ ਘੁੱਟ ਕੇ ਜੱਫੀ ਪਾ ਲੈਣ, ਤੇ ਉਹ ਟਾਈਮ ਕਿਵੇਂ ਦਾ ਹੋਊਗਾ, ਮਤਲਬ ਕਿੰਨੇ ਕੁ ਇਮੋਸ਼ਨਲ ਹੋ ਜਾਓਗੇ ਤੁਸੀਂ? ਲਓ ਜੀ ਦੋਸਤੋ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜੀ ਸਾਡੇ ਕਾਕਾ ਭਾਜੀ ਦੀ, ਦੇਖ ਕੇ ਬਹੁਤ ਖੁਸ਼ੀ ਹੋਈ ਆ। ਸੋ ਇੱਕ ਬਹੁਤ ਸੋਹਣੀ ਮਿਸਾਲ ਆ ਜ਼ਿੰਦਾ ਦਿਲੀ ਦੀ। ਆਪਾਂ ਅੱਜ ਚੈੱਕ ਕਰਨਾ ਹੈ ਕਿ ਕੀ ਕੁਝ ਸਾਡੇ ਕਾਕਾ ਭਾਜੀ ਨੇ ਕੀਤਾ ਆ। ਬਹੁਤ ਸਵਾਦ ਖਾਣਾ ਆ ਕਹਿੰਦੇ, ਇੰਨਾ ਕੁ ਸਵਾਦ ਖਾਣਾ ਆ। ਅੱਜ ਅਸੀਂ ਇੱਥੇ ਆਏ ਆ, ਕੁਝ ਵੀ ਨਹੀਂ ਹੈਗਾ, ਸਭ ਕੁਝ ਸਾਰਾ ਕੁਝ ਸੇਲ ਹੋ ਚੁੱਕਾ ਹੈ ਨਾ ਭਾਜੀ।
ਸਭ ਕੁਝ ਸੇਲ ਹੋ ਚੁੱਕਾ ਜੀ।
ਤੇ ਇੰਨਾ ਸਵਾਦ ਖਾਣਾ ਬਣਾ ਰਹੇ ਆ। ਐਕਟਿੰਗ ਤੁਸੀਂ ਦੇਖੀ ਹੋਈ ਆ, ਖਾਣਾ ਤੁਸੀਂ ਦੇਖ ਲੋਗੇ ਭਾਜੀ ਦਾ ਕਿਵੇਂ ਬਣਾਉਂਦੇ ਆ। ਵੀਡੀਓ ਵਾਇਰਲ ਹੋਈ ਆ, ਸਭ ਨੇ ਇਮੋਸ਼ਨਲ ਵੀ ਕਰਤਾ ਭਾਜੀ ਦੀ ਵੀਡੀਓ ਨੂੰ ਦੇਖ ਕੇ। ਆਪਾਂ ਗੱਲਾਂ ਬਾਤਾਂ ਕਰਨੀਆਂ ਨੇ ਜ਼ਿੰਦਗੀ ਬਾਰੇ ਔਰ ਕਿਵੇਂ ਇਹ ਸਫ਼ਰ ਸ਼ੁਰੂ ਕਰਨ ਦੀ ਜ਼ਰੂਰਤ ਪਈ ਔਰ ਇਹ ਸਫ਼ਰ ਕਿਵੇਂ ਦਾ ਚੱਲ ਰਿਹਾ ਆ ਔਰ ਇਸ ਸਫ਼ਰ ਨੂੰ ਮਾਣ ਰਹੇ ਨੇ ਕਾਕਾ ਭਾਜੀ ਸਾਡੇ, ਇਹ ਆਪਾਂ ਜਾਣਾਂਗੇ ਤੇ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ। ਕੀ ਹਾਲ ਨੇ ਜੀ, ਕਿਵੇਂ ਚੱਲ ਰਹੀ ਹੈ ਜ਼ਿੰਦਗੀ?
ਬਹੁਤ ਬਹੁਤ ਧੰਨਵਾਦ ਭਾਜੀ। ਜ਼ਿੰਦਗੀ ਜ਼ਿੰਦਾਬਾਦ, ਜ਼ਿੰਦਗੀ ਵਧੀਆ ਚੱਲ ਰਹੀ ਹੈ।
ਜੀ? ਅਸੀਂ ਤੁਹਾਨੂੰ ਨਾ Hashar ਫਿਲਮ ਦੇ ਵਿੱਚ ਵੇਖਿਆ ਸੀਗਾ, ਰੌਲਾ ਪੈ ਗਿਆ ਫਿਲਮ ਦੇ ਵਿੱਚ ਵੇਖਿਆ ਸੀਗਾ, ਫਿਰ ਇੱਥੇ ਵੇਖਿਆ ਹਨਾ ਵੀਡੀਓ 'ਚ ਜਿਹੜੀ ਕੱਲ ਵਾਇਰਲ ਹੋ ਰਹੀ ਆ ਨਾ, ਉਹ ਵੇਖ ਕੇ ਖੁਸ਼ੀ ਤਾਂ ਹੋਈ, ਬਟ ਅਸੀਂ ਹੋਰ ਵੀ ਜ਼ਿਆਦਾ ਖੁਸ਼ ਹੁੰਦੇ ਅਗਰ ਤੁਹਾਨੂੰ ਕਿਸੇ ਫਿਲਮਾਂ ਦੇ ਵਿੱਚ ਵੇਖਦੇ ਹਨਾ।
ਹਾਂਜੀ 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 ਬਿਲਕੁਲ।
ਕਿਵੇਂ ਸ਼ੁਰੂਆਤ ਹੋਈ ਹੈ ਨਾ, ਇਹ ਕੀ ਜ਼ਰੂਰਤ ਪਈ, ਮੈਂ ਜਾਣਨਾ ਚਾਹੁੰਦਾ ਹਾਂ।
ਜ਼ਰੂਰਤ ਭਾਜੀ ਅੱਜ ਦੀ ਡੇਟ 'ਚ ਸਭ ਤੋਂ ਜ਼ਿਆਦਾ ਜ਼ਰੂਰਤ ਪੈਸੇ ਦੀ ਹੈ।
ਜੀ।
ਰਿਸ਼ਤੇ ਵੀ ਜਿਹੜੇ ਹੈਗੇ ਉਹ ਪੈਸੇ ਨਾਲੋਂ ਮਤਲਬ ਛੋਟੇ ਹੋ ਗਏ, ਹਾਂ, ਪੈਸਾ ਵੱਡਾ ਹੋ ਗਿਆ।
ਰਿਸ਼ਤੇ ਛੋਟੇ ਹੋ ਗਏ, ਪੈਸਾ ਵੱਡਾ ਹੋ ਗਿਆ। ਜੀ
ਸੋ ਕੋਸ਼ਿਸ਼ ਕਰਦਾ ਰਿਹਾ ਭਾਜੀ ਕਿ ਸਰਵਾਈਵ ਕਰਦੇ ਰਹੀਏ, ਸਰਵਾਈਵ ਕਰਦੇ ਰਹੀਏ, ਅਤੇ ਥੋੜ੍ਹਾ ਬਹੁਤ ਕੰਮ ਮਿਲ ਹੀ ਜਾਂਦਾ ਸੀਗਾ।
ਜੀ ਜੀ।
ਫਿਰ ਥੋੜ੍ਹਾ ਕਾਫੀ ਡੇਢ ਦੋ ਸਾਲ ਤੋਂ ਵੀ ਵੱਧ ਹੀ ਹੋ ਗਿਆ ਨਾ ਥੋੜ੍ਹਾ ਸਮੇਂ ਤੋਂ ਕਿ ਕੰਮ ਨਹੀਂ ਕੀਤਾ ਮੈਂ, ਅਤੇ ਇਸ ਕਰਕੇ ਫਿਰ ਮੈਨੂੰ ਐਂ ਲੱਗਿਆ ਕਿ ਮਤਲਬ ਕਦ ਤੱਕ ਆਪਦੇ ਵੀ ਪੈਸੇ ਖਤਮ ਹੋ ਗਏ, ਯਾਰਾਂ ਦੋਸਤਾਂ ਤੋਂ ਵੀ ਫੜ ਲਏ ਅਤੇ ਕੁਝ ਉਧਾਰੀ ਸਿਰ 'ਤੇ ਚੜ੍ਹ ਗਈ।
ਜੀ। ਹਾਂ ਹਾਂ ਹਾਂ
ਫਿਰ ਐਂ ਲੱਗਿਆ ਯਾਰ ਵੀ ਇਹ ਜ਼ਿੰਦਗੀ ਤਾਂ ਮਜ਼ਾ ਨਹੀਂ ਆ ਰਿਹਾ ਜ਼ਿੰਦਗੀ ਜੀਣ ਦਾ।
ਹਾਂ। ਅੱਛਾ, ਕੰਮ ਮਿਲਣਾ ਬੰਦ ਹੋ ਗਿਆ ਸੀਗਾ ਫਿਲਮਾਂ ਤੋਂ?
ਕੰਮ ਮਿਲਣਾ ਮਤਲਬ ਬੰਦ ਹੋ ਗਿਆ, ਆਲਮੋਸਟ ਬੰਦ ਵਰਗਾ ਹੀ ਸੀਗਾ ਯਾਰ।
ਜੀ ਜੀ।
ਉਹਦੇ ਨਾਲ ਮੈਨੂੰ ਕੋਈ ਉਹ ਨਹੀਂ ਹੈਗਾ, ਮੈਨੂੰ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਹੈ ਕਿ ਮੇਬੀ ਨਹੀਂ ਹਾਲੇ ਇੰਡਸਟਰੀ 'ਚ ਜਾਂ ਕੰਮ ਹੋਣਾ ਮੇਰੇ ਲਾਇਕ, ਜਾਂ ਮੇਬੀ ਸ਼ਾਇਦ ਪੁਰਾਣੇ ਹੋ ਗਏ ਹੋਈਏ ਅਸੀਂ, ਜਾਂ ਉਨਾ ਕੁ ਮੇਰਾ ਲਿਖਿਆ ਸੀ ਜਿੰਨਾ ਕੀਤਾ।
ਹਾਂ ਜੀ ਹਾਂ ਜੀ। ਨਹੀਂ ਭਾਜੀ, ਅਜੇ ਜ਼ਿੰਦਗੀ ਬਹੁਤ ਬਾਕੀ ਆ।
ਹਾਂ ਹਾਂ, ਨਹੀਂ ਜ਼ਿੰਦਗੀ ਬਾਕੀ ਹੈ, ਜ਼ਿੰਦਗੀ ਜੀ ਰਹੇ ਹਾਂ।
ਹਾਂ ਜੀ ਜੀ ਜੀ।
ਹਾਂ, ਐਸਾ ਨਹੀਂ ਹੈ ਕਿ ਜ਼ਿੰਦਗੀ ਨੂੰ ਬਾਏ ਬਾਏ ਟਾਟਾ ਕਰਤੀ।
ਹਾਂ
ਜ਼ਿੰਦਗੀ ਜੀ ਰਹੇ ਹਾਂ, ਜ਼ਿੰਦਗੀ ਜੋ ਜ਼ਿੰਦਗੀ ਕਰਾ ਰਹੀ ਹੈ ਉਹ ਕਰ ਰਹੇ ਹਾਂ।
ਹਾਂ
ਅਤੇ ਬਸ ਇਹ ਹੈ ਸੀ ਵੀ ਥੋੜ੍ਹਾ ਜਿਹਾ ਸਮਝ ਨਹੀਂ ਆ ਰਹੀ ਸੀ ਵੀ ਕੀ ਕੰਮ ਕੀਤਾ ਜਾਵੇ, ਜਾਂ ਕਿਉਂਕਿ ਜੇ ਜੀ ਲਾਈਨ 'ਚ ਕੀਤਾ ਸੀਗਾ ਅਤੇ ਉਸ ਤੋਂ ਬਾਅਦ ਅਚਾਨਕ ਇੱਕਦਮ ਹੀ ਆਹ ਕੰਮ ਕਰਨਾ ਪਿਆ।
ਹੂੰ ਹਾਂ
ਮੈਨੂੰ ਸਟਾਰਟਿੰਗ 'ਚ ਲੋਕਾਂ ਨੇ ਵੀ ਕਿਹਾ ਭਾਜੀ ਤੁਸੀਂ ਤੁਹਾਨੂੰ ਐਂ ਦੇਖਦੇ ਸੀਗੇ ਯੇ ਵੋ, ਥੋੜ੍ਹਾ ਜਿਹਾ ਫੀਲ ਹੁੰਦਾ ਸੀਗਾ ਕਿ ਯਾਰ ਥੋੜ੍ਹੀ ਰੈਪੂਟੇਸ਼ਨ ਹੁੰਦੀ, ਥੋੜ੍ਹਾ ਯੇ ਵੋ। ਫਿਰ ਅਖੀਰ ਜਦੋਂ ਆਪਦੀ ਜੇਬ ਵੱਲ ਦੇਖਿਆ, ਆਪਦੇ ਘਰ ਵੱਲ ਦੇਖਿਆ, ਫਿਰ ਮੈਨੂੰ ਐਂ ਲੱਗਿਆ ਕਿ ਯਾਰ ਐਡਾ ਵੀ ਕਿਹੜਾ ਮੈਂ ਗਾਹਾਂ ਸਲਮਾਨ ਖਾਨ ਸੀਗਾ ਵੀ ਆ ਮੈਂ <laughs> ਮਤਲਬ ਕੋਈ ਬਹੁਤ ਵੱਡਾ ਸੁਪਰਸਟਾਰ ਸੀ ਵੀ ਜਿਹੜੀ ਮੈਨੂੰ ਸ਼ਰਮ ਆਉਣੀ ਚਾਹੀਦੀ ਹੈ।
ਹਾਂ
ਠੀਕ ਹੈ, ਉਹ ਵੀ ਮੇਰਾ ਸ਼ੌਂਕ ਸੀਗਾ, ਸ਼ੌਂਕ ਪੂਰਾ ਕੀਤਾ, ਸ਼ਾਇਦ ਮੇਰਾ ਸ਼ੌਂਕ ਮਤਲਬ ਉਹ ਖਤਮ ਹੋ ਗਿਆ ਹੋਏਗਾ ਟਾਈਮ ਮੇਰਾ ਉੱਥੇ ਦਾ, ਅਤੇ ਮੈਂ ਹੁਣ ਇੱਧਰਲਾ ਕੰਮ ਕਰਨ ਲੱਗ ਗਿਆ।
ਹਾਂ ਹਾਂ
ਕੋਈ ਵੀ ਇਨਸਾਨ ਹੈ, ਅਗਰ ਕੋਈ ਵੀ ਆਪਾਂ ਇੱਕ ਕੰਮ ਕਰਦੇ ਹਾਂ, ਆਪਾਂ ਉਸ ਕੰਮ ਨੂੰ ਪ੍ਰੋਪਰ ਟਾਈਮ ਦਿੰਦੇ ਹਾਂ, ਪ੍ਰੋਪਰ ਚੀਜ਼ ਕਰਦੇ ਹਾਂ, ਇੱਕ ਟਾਈਮ ਆਉਂਦਾ ਸ਼ਾਇਦ ਉਹ ਕੰਮ ਨਹੀਂ ਚੱਲਦਾ, ਫਿਰ ਆਪਾਂ ਉਹਨੂੰ ਬਦਲ ਦਿੰਦੇ ਹਾਂ।
ਜੀ ਹਾਂ
ਮੈਨੂੰ ਲੱਗਦਾ ਸ਼ਾਇਦ ਕਿ ਉਹ ਟਾਈਮ ਹੋਣਾ ਕਿ ਮੈਨੂੰ ਬਦਲਣ ਦੀ ਲੋੜ ਸੀ, ਅਤੇ ਫਿਰ ਮੈਂ ਆਪਦਾ ਇੱਕ ਪ੍ਰੋਫੈਸ਼ਨ ਸ਼ੁਰੂ ਕਰ ਲਿਆ।
ਜੀ ਹਾਂ ਜੀ
ਮੈਂ ਪਹਿਲੇ ਫੋਟੋਗ੍ਰਾਫੀ ਕਰਦਾ ਸੀ ਅਤੇ ਫੋਟੋਗ੍ਰਾਫਰੀ ਦੇ ਥਰੂ ਹੀ ਮੈਂ ਐਜ਼ ਏ ਫੋਟੋਗ੍ਰਾਫਰ he industry 'ਚ ਆਇਆ ਸੀਗਾ।
ਜੀ।
ਮੈਂ ਉਦੋਂ ਟਰੈਂਡ ਹੁੰਦਾ ਸੀ ਐਲਬਮਸ ਦਾ, ਮਿਸ ਪੂਜਾ ਦੀਆਂ ਦੋ ਢਾਈ ਸੌ ਐਲਬਮ ਦਾ ਸ਼ੂਟ ਕੀਤਾ ਮੈਂ ਸਟਾਰਟਿੰਗ 'ਚ, ਹਰਜੀਤ ਹਰਜੀਤ ਅਨਮਨ ਦਾ, ਨਿੱਕੂ ਭਾਜੀ ਦਾ,
ਤੁਸੀਂ ਕੀਤਾ ਜੀ? ਅੱਛਾ, ਕਿਆ ਬਾਤ ਹੈ ਜੀ। ਓਹੋ, ਇਹਨਾਂ ਸਾਰਿਆਂ ਨਾਲ ਤੁਹਾਡੀ ਦੋਸਤੀ ਆ
ਸਾਰਿਆਂ ਨਾਲ ਮੇਰਾ ਸੀਗਾ। ਮੈਂ ਉਦੋਂ ਐਜ਼ ਏ ਫੋਟੋਗ੍ਰਾਫਰ ਹੀ ਮੈਂ ਜਾਂਦਾ ਸੀਗਾ।
ਜੀ। ਅੱਛਾ, ਤੇ ਹੁਣ ਜਦੋਂ ਇਹ ਵੀਡੀਓ ਵਾਇਰਲ ਹੋ ਰਹੀ ਆ, ਕਿਸੇ ਨੇ ਕਮੈਂਟ ਨਹੀਂ ਕੀਤਾ, ਕਿਸੇ ਨੇ ਮੈਸੇਜ ਨਹੀਂ ਕੀਤਾ?
ਹਾਂ, ਨਹੀਂ ਹਜੇ ਹਜੇ ਤੱਕ ਮੈਨੂੰ ਕਿਸੇ ਦੀ ਕੋਈ ਕਾਲ ਜਾਂ ਕੋਈ ਮੈਸੇਜ ਜਾਂ ਕੁਛ ਨਹੀਂ ਆਇਆ।
ਹਾਂ ਜੀ। ਅੱਛਾ, ਦਰਵਾਜ਼ੇ ਖੜਕਾਏ ਤੁਸੀਂ ਫਿਲਮ ਵਾਲੇ ਜੇ?
ਅਤੇ ਨਹੀਂ, ਮੈਂ ਮੈਂ ਨਹੀਂ ਭਾਜੀ, ਮੈਂ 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 ਭਾਜੀ ਜਦੋਂ ਇੰਡਸਟਰੀ 'ਚ ਕੰਮ ਕਰ ਰਿਹਾ ਸੀਗਾ, ਮੇਰੀ ਇਹ ਪ੍ਰੋਬਲਮ ਹੈਗੀ ਹੈ ਕਿ ਮੈਂ ਉਦੋਂ ਵੀ ਕਿਸੇ ਨੂੰ ਨਹੀਂ ਕਦੀ ਕਿਹਾ ਕਿ ਮੈਨੂੰ ਕੰਮ ਦਿਓ।
ਪ੍ਰੋਡਕਸ਼ਨ ਹਾਊਸ ਬਹੁਤ ਸਾਰੇ ਆ ਇੱਥੇ, ਕੰਮ ਲਈ, ਆਪਣੇ ਕੰਮ ਲਈ? ਹਾਂ ਜੀ
ਉਦੋਂ ਵੀ ਅਗਰ ਕੰਮ ਆਉਂਦਾ ਸੀ, ਕੁਝ ਮਤਲਬ ਕੰਮ ਆਉਂਦਾ ਸੀ ਤੇ ਕੁਝ ਮੈਂ ਕੰਮ ਜਿੰਨਾ ਕੀਤਾ ਉਸ ਤੋਂ ਵੱਧ ਛੱਡ ਦਿੰਦਾ ਸੀਗਾ।
ਜੀ। ਅੱਛਾ,
ਹਾਂ, ਗੱਲ ਟਾਈਮ ਦੀ ਗੱਲ ਹੈ ਨਾ।
ਤੁਹਾਡੇ ਮਤਲਬ ਦਾ ਨਹੀਂ ਹੋਣਾ ਜੀ। ਅੱਛਾ
ਉਦੋਂ ਮਤਲਬ ਜੇਬਾਂ ਭਰੀਆਂ ਹੋਈਆਂ ਸੀਗੀਆਂ, ਐਂ ਲੱਗਦਾ ਸੀ ਵੀ ਯਾਰ ਬਸ ਆਹ ਮਸਤੀ, ਆਹ ਆਹ ਠੀਕ ਹੈ, ਆਹ ਕਰੈਕਟਰ ਮੈਨੂੰ ਵਧੀਆ ਲੱਗਦਾ, ਆਹ ਕਰ ਲਿਆ, ਆਹ ਨਹੀਂ ਯਾਰ, ਆਹ ਨਹੀਂ ਕਰਨਾ ਮੈਂ, ਉਹ ਛੱਡ, ਹਾਂ ਛੱਡ ਦੇਣੀਆਂ।
ਅੱਛਾ ਅੱਛਾ ਅੱਛਾ, ਤੁਸੀਂ ਚੂਜ਼ ਕਰਕੇ ਕਰਦੇ ਸੀ। ਅੱਛਾ, ਫਿਰ ਉਸ ਜੀ।
ਜਿੰਨੀ ਕੀਤੀਆਂ ਉਸ ਤੋਂ ਵੱਧ ਛੱਡੀਆਂ ਹੋਈਆਂ।
ਅੱਛਾ, ਉਸ ਤੋਂ ਬਾਅਦ ਫਿਰ ਤੁਹਾਡੇ ਕੋਲ ਮਤਲਬ ਕਰੈਕਟਰ ਆਉਣੇ ਬੰਦ ਹੋ ਗਏ?
ਹਾਂ, ਨਹੀਂ ਆਈ ਜਾਂਦੇ ਸੀ, ਕਰੀ ਜਾਂਦਾ ਸੀ ਮੈਂ, ਮਤਲਬ ਮੈਨੂੰ ਸ਼ੌਂਕ ਸੀ ਬਸ ਮੇਰਾ ਉਹ।
ਅੱਛਾ ਅੱਛਾ
ਮੈਂ ਅੱਜ ਵੀ ਇਹੀ ਕਹਿੰਦਾ ਕਿ ਮੈਂ ਇੰਡਸਟਰੀ 'ਚ ਸ਼ੌਂਕੀਆ ਹੀ ਆਇਆ ਸੀ।
ਅੱਛਾ।
ਮੈਂ ਜਿੰਨਾ ਕੰਮ ਕੀਤਾ ਐਜ਼ ਏ ਸ਼ੌਂਕ ਹੀ ਕੀਤਾ।
ਹੂੰ।
ਮੈਂ ਇੰਡਸਟਰੀ ਤੋਂ ਕੰਮ ਕਦੀ ਪ੍ਰੋਫੈਸ਼ਨਲ ਨਹੀਂ, ਪ੍ਰੋਫੈਸ਼ਨ ਨਹੀਂ ਬਣਾਇਆ ਸੀ ਉਹਨੂੰ ਕਿ ਵੀ ਉਸ ਕਮਾਈ ਨਾਲ ਮੈਂ ਆਪਦਾ ਘਰ ਚਲਾਉਣ ਲੱਗ ਗਿਆ ਜਾਂ ਮੈਂ ਉਸ ਕਮਾਈ ਦੇ ਨਾਲ ਘਰ ਬਣਾ ਲਿਆ ਜਾਂ ਮੈਂ ਗੱਡੀਆਂ ਬਣਾ ਲਈਆਂ।
ਅੱਛਾ
ਮੈਂ ਉਸ ਉਹਦੇ ਨਾਲ ਨਾਲ ਆਪਦੀ ਫੋਟੋਗ੍ਰਾਫੀ ਦਾ ਸਟੂਡੀਓ ਸੀ, ਸਿੰਘ ਸਟੂਡੀਓ ਪੰਜ ਫੇਸ, ਮੈਂ ਉਹ ਉਹ ਕਰਦਾ ਸੀ, ਉਸਦੇ ਨਾਲ ਮੇਰਾ ਘਰ ਚੱਲਦਾ ਸੀ।
ਅੱਛਾ ਅੱਛਾ ਅੱਛਾ, ਹੁਣ ਅਫਸੋਸ ਹੈਗਾ ਆ ਵੀ ਉਹ ਛੱਡੇ ਬਹੁਤ ਸਾਰੇ ਕਿਰਦਾਰ?
ਇਹ ਭਾਜੀ ਇਹ ਐਕਚੁਅਲੀ ਟਾਈਮ ਪੀਰੀਅਡ ਸੀ, ਮੇਰਾ ਸਟੂਡੀਓ ਵੀ ਬੰਦ ਹੋ ਗਿਆ।
ਹਾਂ, ਅੱਛਾ, ਉਹ ਕਿਉਂ ਬੰਦ ਹੋਇਆ?
ਉਹ ਐਕਚੁਅਲੀ ਰੈਂਟ 'ਤੇ ਸੀਗਾ ਅਤੇ ਓਨਰ ਨੇ ਕੇਸ ਪਾਇਆ, ਉਹ ਖਾਲੀ ਹੋ ਗਿਆ।
ਉਹ
ਅਤੇ ਫਿਰ ਕੁਝ ਮਾਰਕੀਟ 'ਚ ਹੀ ਪੈਸਾ ਫਾਈਨੈਂਸ 'ਤੇ ਲਾਇਆ ਸੀਗਾ, ਉਹ ਪੈਸਾ ਡੁੱਬ ਗਿਆ।
ਡੁੱਬ ਗਿਆ।
ਅਤੇ ਫਿਰ ਸ਼ੇਅਰ ਮਾਰਕੀਟ 'ਚ ਥੋੜ੍ਹਾ ਜਿਹਾ ਸੀਗਾ, ਉਹ ਡੁੱਬ ਗਿਆ।
ਓ
ਫਿਰ ਉਸ ਤੋਂ ਬਾਅਦ ਤੁਹਾਡਾ ਇੰਡਸਟਰੀ ਤੋਂ ਵੀ ਥੋੜ੍ਹਾ ਜਿਹਾ ਕੰਮ ਘੱਟ ਗਿਆ। ਉਹ ਮਤਲਬ ਓਵਰਆਲ ਨਾ ਸਾਰੇ ਪਾਸੇ ਹੀ ਇੱਕ ਘੇਰਾ ਜਿਹਾ ਪੈ ਗਿਆ, ਇੱਕ ਡਾਊਨ ਜਿਹਾ ਹੋਣ ਲੱਗ ਗਿਆ ਸਿਸਟਮ।
ਜੀ ਜੀ।
ਅਤੇ ਫਿਰ ਅਖੀਰ ਹਾਰ ਕੇ ਮੈਨੂੰ ਕਾਰਟ ਲਗਾਉਣੀ ਪਈ। ਮੈਨੂੰ ਲੱਗਿਆ ਕਿ ਸ਼ਾਇਦ ਇਹ ਕੁਛ ਕੁਛ ਨਾ ਕੁਛ ਕਰੀਏ। ਫਿਰ ਉਹ ਛੋਟੇ ਤੋਂ ਕੰਮ ਸ਼ੁਰੂ ਕੀਤਾ ਸੀ, ਰਾਜਮਾਂਹ, ਕੜ੍ਹੀ ਚਾਵਲ ਵਗੈਰਾ ਤੋਂ।
ਹੂੰ।
ਫਿਰ ਉਹ ਲੋਕਾਂ ਨੂੰ ਖਾਣਾ ਪਸੰਦ ਆਇਆ, ਪਰਮਾਤਮਾ ਦੀ ਮਿਹਰ ਹੋਈ, ਥੋੜ੍ਹਾ ਮੈਂ ਸੈਟਅਪ ਤੁਸੀਂ ਦੇਖ ਰਹੇ ਹੋਵੋਗੇ ਇੰਨਾ ਵੱਡਾ ਸੈਟਅਪ ਕਰਤਾ, ਫੈਲਾਤਾ।
ਹਾਂ ਜੀ, ਕਿਆ ਬਾਤ ਹੈ, ਬਹੁਤ ਵਧੀਆ। ਸਿੰਘ ਫੂਡ ਖਾਲੀ ਪੇਟ ਕਾ ਇਲਾਜ ਚਿਕਨ ਕੁਕੜੂ ਕੁੜੂ, ਇਹ ਤੁਸੀਂ ਲਿਖਿਆ ਆ?
ਇਹ ਨੋ ਇਹ ਨੋਨ ਵੈਜ, ਹਾਂਜੀ, ਇਹ ਮੈਂ ਇਹ ਹਾਂਜੀ, ਇਹ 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 ਮੇਰੀ ਸਿਸਟਰ ਹੈ।
ਅਰੇ ਕਿਆ ਬਾਤ, ਕਿਆ ਬਾਤ ਹੈ। ਅੱਛਾ, ਉਹ ਦੀਦੀ ਇੰਟਰਵਿਊ ਦੇ ਰਹੇ ਆ ਉੱਥੇ, ਹਨਾ? ਇੰਟਰਵਿਊ ਦੇ ਰਹੇ ਆ, ਖੁਸ਼ ਹੋ ਨਾ ਮਤਲਬ ਉਹਨਾਂ ਨੂੰ ਵੇਖ ਕੇ? ਹਾਂ
ਹਾਂ, ਇਹ ਮੇਰੀ ਸਿਸਟਰ ਹੈ, ਇਹ ਮੇਰੇ ਨਾਲ ਹੀ ਹੈਗੀ ਹੈ।
ਜੀ।
ਅਤੇ ਸਭ ਤੋਂ ਪਹਿਲੇ ਮੈਂ ਲਗਾਈ ਸੀ ਸਿੰਘ ਫੂਡ ਘਰ ਦਾ ਖਾਣਾ।
ਅੱਛਾ ਜੀ।
ਹਾਂਜੀ, ਇਹ ਪਿਓਰ ਵੈਜੀਟੇਰੀਅਨ ਹੈ। ਮਤਲਬ ਮੈਨੂੰ ਅੱਜ ਇਹ ਕਾਰਟ ਨੂੰ ਤਾਂ ਅਸੀਂ ਕਾਫੀ ਟਾਈਮ ਮੈਂ ਪਹਿਲੇ ਉਦੋਂ ਹੀ ਮੈਂ ਤੁਹਾਨੂੰ ਦੱਸਿਆ ਕਿ ਬਿਜ਼ਨਸ ਦੇ ਮੇਰੇ ਆਈਡੀਆਜ਼ ਚੱਲਦੇ ਰਹਿੰਦੇ ਸੀਗੇ, ਜਿਵੇਂ ਸ਼ੇਅਰ ਮਾਰਕੀਟ ਜਾਂ ਫਾਈਨੈਂਸ ਜਾਂ ਸਟੂਡੀਓ ਸੀਗਾ, ਇਹਦੇ ਨਾਲ ਮੈਂ ਹੱਥ ਪੈਰ ਮਾਰਦਾ ਹੀ ਰਹਿੰਦਾ, ਸ਼ੁਰੂ ਤੋਂ ਹੀ ਮਾਰਦਾ ਰਿਹਾ।
ਹਾਂ ਜੀ।
ਉਦੋਂ ਵੀ ਇਹ ਚਾਰ ਸਾਲ ਪਹਿਲੇ ਮੈਂ ਕਾਰਟ ਸ਼ੁਰੂ ਕਰਾਈ ਸੀਗੀ ਕਿ ਉਦੋਂ ਨਾ ਕਰੋਨਾ ਆਇਆ ਸੀਗਾ ਅਤੇ ਮੈਨੂੰ ਲੱਗਿਆ ਸੀ ਕਿ ਆਹ ਵੀ ਬਿਜ਼ਨਸ ਹੁਣ ਮਤਲਬ ਇੱਕ ਚੱਲ ਸਕਦਾ।
ਹਾਂ
ਉਦੋਂ ਮੈਂ ਇੱਕ ਬੰਦਾ ਰੱਖ ਕੇ ਅਤੇ ਉਹਨੂੰ ਰਾਜਮਾਂਹ, ਕੜ੍ਹੀ ਚੌਲ।
ਹੂੰ। ਅੱਛਾ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇਹ ਕਰਦੇ ਨੂੰ?
ਇਹ ਕਾਰਟ ਸਾਡੀ ਚਾਰ ਸਾਲ ਤੋਂ ਲੱਗ ਰਹੀ ਹੈ ਇੱਥੇ ਹੀ।
ਓ ਕਿਆ ਬਾਤ, ਇੱਥੇ ਹੀ। ਤੇ ਹੁਣ ਕਿਸੇ ਨੇ ਨੋਟਿਸ ਕੀਤਾ ਹੈ ਵੀਡੀਓ ਰਾਹੀਂ, ਰਾਈਟ?
ਨਹੀਂ, ਮੈਂ ਐਕਚੁਅਲੀ ਮੈਂ ਤੁਹਾਨੂੰ ਦੱਸ ਰਿਹਾ ਕਿ ਮੈਂ ਇਹ ਵੀਡੀਓ ਕੱਲ੍ਹ ਇੰਟਰਵਿਊ, ਪਹਿਲੇ ਇੰਟਰਵਿਊ ਦਿੱਤਾ ਮੈਂ ਆਪਦੀ ਲਾਈਫ ਦਾ ਇੱਥੇ ਕੰਮ ਕਰਦੇ ਹੋਏ।
ਅੱਛਾ, ਠੀਕ।
ਇੱਥੇ ਮੈਨੂੰ ਮੈਂ ਅੱਜ ਸਵੇਰ ਦਾ ਦੇ ਰਿਹਾ, ਅੱਜ ਸਵੇਰ ਦੇ ਘੱਟੋ ਘੱਟ ਨਹੀਂ ਤਾਂ ਮੇਰੇ ਖਿਆਲ ਅਠਾਰਾਂ ਵੀਹ ਇੰਟਰਵਿਊਜ਼ ਹੋ ਚੁੱਕੇ ਆ।
ਤੇ ਸਵੇਰ ਤੋਂ ਇੰਟਰਵਿਊ ਦੇ ਰਹੇ ਹੋ ਅੱਜ? ਹਾਂ, ਕੀ ਬਾਤ ਹੈ, ਕੀ ਬਾਤ ਹੈ।
ਤੇ
ਇਹ ਜੋ ਜ਼ਿੰਦਗੀ ਆ ਨਾ ਇਹ ਵਾਲੀ, ਮਾਣ ਰਹੇ ਹੋ ਇਹਨੂੰ?
ਹੂੰ
ਕੋਈ ਕੰਮ ਛੋਟਾ ਵੱਡਾ ਨਹੀਂ ਹੁੰਦਾ, ਅਸੀਂ ਤਾਂ ਤੁਹਾਨੂੰ ਐਪਰੀਸ਼ੀਏਟ ਕਰਨ ਆਏ ਆ ਇੱਥੇ।
ਨਹੀਂ ਨਹੀਂ ਨਹੀਂ, ਮੈਂ ਮੈਂ ਇਹ ਗੱਲ ਮੈਂ ਜਦੋਂ ਫਿਲਮਾਂ 'ਚ ਕੰਮ ਕਰਦਾ ਸੀ, ਮੈਂ ਉਦੋਂ ਵੀ ਕਹਿੰਦਾ ਸੀ ਇਹ ਗੱਲ, ਕਿਉਂਕਿ ਅਗਰ ਜੇ ਮੈਨੂੰ ਛੋਟਾ ਵੱਡੇ ਵਾਲੀ ਕੋਈ ਫੀਲਿੰਗ ਹੁੰਦੀ ਤਾਂ ਮੈਂ ਜਦੋਂ ਫਿਲਮਾਂ ਕਰਦਾ ਸੀਗਾ, ਮੈਂ ਉਦੋਂ ਫੋਟੋਗ੍ਰਾਫੀ ਵੀ ਕਰਦਾ ਸੀਗਾ, ਮੈਂ ਤਾਂ ਉਹ ਆਪ ਕਰਦਾ ਸੀ, ਕਿਉਂਕਿ ਮੈਂ ਉਦੋਂ ਵੀ ਵਿਆਹ ਸ਼ਾਦੀਆਂ ਖਿੱਚਣ ਜਾਂਦਾ ਸੀ, ਲੋਕ ਉੱਥੇ ਵੀ ਕਹਿੰਦੇ ਸੀ ਬਾਈ ਜੀ ਆਹ ਡਾਇਲੋਗ ਬੋਲ ਦਿਓ, ਬਾਈ ਜੀ ਆਹ ਬੋਲ ਦਿਓ।
ਹੂੰ ਹਾਂ, ਆਪ ਕਰਦੇ ਸੀ ਕੈਮਰਾ ਲੈ ਕੇ, ਕੀ ਬਾਤ ਹੈ, ਬਹੁਤ ਸੋਹਣੀ ਗੱਲ। ਹਾਂ
ਇਹ ਤਾਂ ਮੇਰੇ ਜਿਹੜੇ ਫਿਲਮ ਆਰਟਿਸਟ ਹੋਰ ਹੈਗੇ ਆ, ਉਹਨਾਂ ਨੂੰ ਵੀ ਪਤਾ ਕਿ ਮੈਂ ਐਜ਼ ਏ ਐਕਟਰ ਦੇ ਨਾਲ ਨਾਲ ਮੈਂ ਫੋਟੋਗ੍ਰਾਫੀ ਦਾ ਕੰਮ ਕਰਦਾ ਰਿਹਾ, ਮੈਂ ਜਾਂਦਾ ਸੀ।
ਹਾਂ ਹਾਂ ਜੀ। ਤੇ
ਸ਼ਾਇਦ ਉਹੀ ਕਾਰਨ ਹੈ ਕਿ ਮੈਂ ਅੱਜ ਇਹ ਵੀ ਕਰ ਪਾ ਰਿਹਾ ਕਿ ਮੈਂ ਆਪਣੇ 'ਚ ਨਾ ਉਹ ਹਉਮੈ ਵਗੈਰਾ ਟਾਈਪ ਮੈਂ ਲਿਆਇਆ ਹੀ ਨਹੀਂ ਸੀ ਕਦੀ, ਕਿ ਨਾ ਪਰਮਾਤਮਾ ਨੇ ਆਈ ਤੇ ਨਾ ਉਹਨੇ ਜੋਗੇ ਹੈਗੇ ਹਾਂ ਅਸੀਂ ਵੀ ਓਡੀ ਹਉਮੈ ਲੈ ਆਈਏ ਕਿ ਹਨਾ।
ਹਾਂ ਹਾਂ ਜੀ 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 ਹਾਂ। ਤੇ ਡਾਇਲੋਗ ਤੁਹਾਡਾ ਬਹੁਤ ਵਾਇਰਲ ਹੋ ਰਿਹਾ ਨਾ ਹੁਣ, ਡਾਇਲੋਗ ਬੋਲ ਕੇ ਤਾਂ ਦੱਸੋ ਸਾਨੂੰ।
<laughs> ਹਾਂ, ਉਹ Hashar ਫਿਲਮ ਦਾ ਡਾਇਲੋਗ ਆ।
ਹਾਂ
ਉਹ ਐਕਚੁਅਲੀ ਉਦੋਂ ਜਦੋਂ Hashar ਰਿਲੀਜ਼ ਹੋਈ ਸੀ, ਉਦੋਂ ਕਾਫੀ ਹਿੱਟ ਡਾਇਲੋਗ ਸੀ ਉਹ।
ਹਾਂ
ਲੋਕ ਮੈਨੂੰ ਛੇੜਦੇ ਸੀ ਬੁਲਾ ਕੇ ਨਾ, ਮਤਲਬ ਹੈ ਜਿਵੇਂ ਹੁਣ ਕੋਈ ਵੱਡਾ ਹੁੰਦਾ ਸੀਗਾ ਤੇ ਮੈਂ ਉਮਰ ਵੀ ਤਾਂ ਸੋਲਾਂ ਸਤਾਰਾਂ ਸਾਲ ਹੁੰਦੀ ਸੀਗੀ ਉਦੋਂ, ਉਦੋਂ ਛੇੜਦੇ ਸੀ ਮੇਰਾ ਵੀਰਾ ਗੁੰਮ ਹੋ ਗਿਆ।
ਹਾਂ, ਉਦੋਂ ਜੀ। ਤੇ ਹਾਂ ਹਾਂ
<laughs> ਤੇ ਉਹ ਡਾਇਲੋਗ ਹੀ ਏਡਾ, ਉਹ ਜਦ ਕਿ ਉਹ ਜਦੋਂ ਡਾਇਲੋਗ ਬੋਲਿਆ ਸੀਗਾ ਮੈਂ, ਤੇ ਉਦੋਂ ਮੈਨੂੰ ਹੀ ਨਹੀਂ ਸਮਝ ਆ ਰਹੀ ਸੀ ਵੀ ਇਹਦਾ ਮਤਲਬ ਕੀ ਹੈ, ਤੇ ਉਹ ਮੈਂ ਤਾਂ ਮੈਂ ਐਂ ਹੀ ਬੋਲਤਾ ਸੀਗਾ, ਬਟ ਉਹ ਉਦੋਂ ਹੀ ਇੰਨਾ ਵਾਇਰਲ, ਮਤਲਬ ਇੰਨਾ ਪਪੂਲਰ ਹੋ ਗਿਆ ਸੀਗਾ, ਮੇਰਾ ਵੀਰਾ ਗੁੰਮ ਹੋ ਗਿਆ।
ਜੀ, ਹਾਂ, ਵਾਇਰਲ ਹੋ ਗਿਆ ਸੀ ਜੀ। ਹਾਂ
ਤੇ ਉਹ ਕਰੈਕਟਰ ਥੋੜ੍ਹਾ ਮੈਂਟਲੀ ਰਿਟਾਰਡਡ ਬੱਚੇ ਦਾ ਸੀਗਾ।
ਜੀ, ਹਾਂ।
ਤੇ ਹਾਂਜੀ
ਤੇ ਜੀ, ਤੇ Babbu Mann ਨੇ ਸਕਰੀਨ ਤੇ ਭਰਾ ਕਿਹਾ ਸੀ ਹਨਾ ਛੋਟਾ, ਮੇਨਟੇਨ ਨਹੀਂ ਰੱਖੀ ਫਿਰ ਯਾਰੀ?
ਹਾਂਜੀ ਉਹਦੇ <laughs> ਨਹੀਂ ਨਹੀਂ, ਉਹ ਉਹਨਾਂ ਦਾ ਕੋਈ, ਉਹਨਾਂ ਦਾ ਕੀ ਇਹਦੇ 'ਚ ਉਹ ਹੈਗਾ, ਉਹ ਇੱਕ ਰੀਅਲ ਲਾਈਫ ਤੇ ਰੀਲ ਲਾਈਫ 'ਚ ਫਰਕ ਹੈ।
ਹਾਂ ਹਾਂ
ਮੈਂ ਰੀਅਲ ਲਾਈਫ 'ਚ ਉਹਨਾਂ ਦਾ ਬ੍ਰਦਰ ਬਣਿਆ ਸੀਗਾ।
ਹਾਂ
ਹੁਣ ਐਜ਼ ਹੁਣ ਦੇਖੋ ਭਾਜੀ, ਜੇ ਮੈਂ ਗੱਲ ਕਰਾਂ, ਮੈਂ ਕਿੰਨੇ ਆਰਟਿਸਟਾਂ ਨਾਲ ਕੰਮ ਕੀਤਾ ਹੋਇਆ, ਸ਼ਾਇਦ ਹੀ ਕੋਈ ਹੋਵੇ ਜਿਹਦੇ ਨਾਲ ਮੈਂ ਨਹੀਂ ਕੀਤਾ।
ਹਾਂ ਜੀ। ਸਭ ਨਾਲ ਕੀਤਾ ਹੈ ਕੰਮ?
ਠੀਕ ਆ, ਮੈਂ ਸਭ ਨਾਲ, ਮੈਂ ਈਵਨ ਦਲਜੀਤ ਭਾਜੀ ਦੀ ਫਿਲਮ ਆਈ ਸੀਗੀ, ਉਹਦੇ 'ਚ ਉਹ ਸੀਨ ਕੱਟੇ ਗਏ, ਸੀਗੀ ਪਟਿਆਲਾ ਕੁਛ ਕਰਕੇ ਫਿਲਮ ਸੀ ਉਹਨਾਂ ਦੀ, ਪਟਿਆਲਾ ਹਾਊਸ ਦੇ, ਨਹੀਂ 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 ਕੋਈ, ਹਾਂ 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 ਬੋਲ ਕੁਛ ਸੀਗੀ ਪਟਿਆਲਾ ਕੁਛ ਸਮਥਿੰਗ ਕਰ, ਅਰਜੁਨ ਪਟਿਆਲਾ, ਉਹਦੇ 'ਚ ਵੀ ਕਰਕੇ ਆਇਆ ਸੀ।
ਕਿਹੜੀ ਫਿਲਮ ਸੀਗੀ? ਅੰਬਰਸਰੀਆ ਤੇ ਨਹੀਂ? ਅੱਛਾ, ਉਹ ਪਟਿਆਲਾ, ਹਾਂ, ਜਿਹੜੀ ਬਾਲੀਵੁੱਡ ਚ ਸੀ ਕ੍ਰਿਤੀ ਸਨਨ ਨਾਲ ਜੀ। ਹਾਂ, ਅਰਜੁਨ ਪਟਿਆਲਾ ਜੀ, ਠੀਕ।
ਨਿਰਮਲ ਰਿਸ਼ੀ ਮੈਮ ਦੇ ਨਾਲ ਮੇਰੇ ਸੀਗੇ ਸੀਨ, ਤੇ ਉਹ ਕੱਟੇ ਗਏ।
ਹਾਂ
ਮਤਲਬ ਐਜ਼ ਏ ਆਰਟਿਸਟ, ਮਤਲਬ ਮੈਂ ਮੈਨੂੰ ਨਹੀਂ ਲੱਗਦਾ ਸ਼ਾਇਦ ਮੈਂ ਕਿਸੇ ਨਾਲ ਨਾ ਕੀਤਾ ਹੋਵੇ ਕੰਮ।
ਹਾਂ,
ਤੇ ਵੀ ਹੁਣ ਮੈਂ ਅਗਰ ਸੋਚਾਂ ਕਿ ਯਾਰ ਮੈਂ ਕੰਮ ਕੀਤਾ ਯਾਰ, ਮੈਨੂੰ ਉਹਨਾਂ ਨੇ ਉਦੋਂ ਪੇਮੈਂਟ ਕੀਤੀ ਹੋਈ ਹੈ, ਜਾਂ ਤਾਂ ਮੇਰਾ ਬਕਾਇਆ ਹੋਵੇ, ਮੈਂ ਕਹਾਂ ਮੇਰਾ ਬਕਾਇਆ ਦੇ ਜਾਓ।
ਅੱਛਾ, ਕੀਤੀ ਹੋਈ ਹੈ ਜੀ।
ਉਦੋਂ ਕੰਮ ਕੀਤਾ ਉਹ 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 ਉਸ ਚੀਜ਼ ਲਈ ਕੋਈ ਗਿਲਾ ਉਹ ਨਹੀਂ ਕਰ ਸਕਦੇ ਆਪਾਂ ਸ਼ਿਕਵੇ ਵੀ।
ਨਹੀਂ ਹੈਗਾ, ਹਾਂ
ਹਾਂ, ਉਹਨਾਂ ਨੂੰ ਹੁਣ ਸ਼ਾਇਦ ਪਤਾ ਲੱਗੇ ਤੇ ਕੋਈ ਅੱਗੇ ਵੱਧ ਕੇ ਆ ਜੇ ਮਦਦ ਲਈ, ਜਾਂ ਕੋਈ ਕਿਸੇ ਤਰ੍ਹਾਂ ਦੀ ਵੀ ਕੋਈ ਕੰਮ ਦੀ ਮਦਦ ਕਰਦੇ, ਕਿਸੇ ਤਰ੍ਹਾਂ ਦੀ ਵੀ।
ਹਾਂ
ਜੇ ਜਦ ਮੈਂ ਤੁਹਾਨੂੰ ਦੱਸ ਰਿਹਾ, ਮੈਂ ਕਿਸੇ ਤੱਕ ਗੱਲ ਹੀ ਨਹੀਂ ਕਦੀ ਕੀਤੀ ਤੇ ਹਨਾ, ਤੇ ਇਸ ਕਰਕੇ ਜਾਂ ਮੈਂ ਕਿਸੇ ਤੋਂ ਹੈਲਪ ਮੰਗੀ ਤੇ ਮੇਰੀ ਨਾ ਕੀਤੀ ਹੋਵੇ ਤਾਂ ਤਾਂ ਮੈਂ ਕਿਸੇ ਲਈ ਕਵਾਂ ਵੀ ਵੀ ਮੈਂ ਮੰਗੀ।
ਜੀ ਹੂੰ ਹੂੰ ਹਾਂ ਜੀ। ਤੁਸੀਂ ਇਹ ਸੁਪਨਾ ਵੇਖਦੇ ਹੋ ਕਿ ਸਿੰਘ ਫੂਡ ਵੱਡੇ ਵੱਡੇ ਮੋਲਾਂ 'ਚ ਖੁੱਲੇ ਔਰ ਵੱਡੇ ਵੱਡੇ ਸ਼ੋਰੂਮਾਂ 'ਚ ਖੁੱਲੇ, ਇਹ ਮਤਲਬ ਹੈ ਨਾ ਸਫ਼ਰ ਹੁੰਦਾ ਨਾ ਹਰ ਇਨਸਾਨ ਦਾ, ਇਹ ਸੁਪਨਾ ਵੇਖ ਰਹੇ ਹੋ ਤੁਸੀਂ ਅੱਜ
ਦੇਖੋ, ਸੁਪਨਾ ਤਾਂ ਮੇਰਾ ਅੱਜ ਵੀ ਉਹੀ ਹੈ ਕਿ ਮੈਂ ਉਸੀ ਲਾਈਨ 'ਚ ਦੁਬਾਰਾ ਜਾਵਾਂ।
ਫਿਲਮਾਂ 'ਚ?
ਹਾਂ,
ਇੱਕ ਨਾ ਗੱਲ ਆ, ਜੋ ਐਕਟਰ ਹੁੰਦਾ ਆ ਨਾ, ਉਹ ਅਗਰ ਕਿਸੇ ਵੱਡੇ ਡਿਪਾਰਟਮੈਂਟ 'ਚ ਅਫਸਰ ਵੀ ਲੱਗ ਜਾਵੇ, ਉਹਨੂੰ ਖੁਸ਼ੀ ਨਹੀਂ ਮਿਲਦੀ ਉਹ ਜੋ ਕਲਾਕਾਰ ਨੂੰ ਕਲਾਕਾਰੀ ਕਰਕੇ ਜਾਂ ਫਿਲਮਾਂ ਕਰਕੇ ਜਾਂ ਗਾਣੇ ਕਰਕੇ ਹੀ, ਹਨਾ।
ਹਾਂਜੀ ਹਾਂਜੀ, ਬਿਲ ਬਿਲਕੁਲ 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 ਬਿਲਕੁਲ।
ਇਹ ਤੁਸੀਂ ਮਤਲਬ ਮੰਨਦੇ ਹੋ ਇਸ ਗੱਲ ਨੂੰ?
ਮੈਂ ਅੱਜ ਵੀ ਮਤਲਬ ਮੇਰੀ ਦਿਲ ਦੀ ਇੱਛਾ ਤਾਂ ਇਹੀ ਹੈਗੀ ਕਿ ਅੱਜ ਵੀ ਅਗਰ ਮੈਨੂੰ ਲੋਕ ਮਿਲਣ ਜਾਂ ਯਾਦ ਕਰਨ ਤਾਂ ਉਹ ਐਜ਼ ਏ ਆਰਟਿਸਟ ਯਾਦ ਕਰਨ ਕਿ ਐਜ਼ ਏ ਆਰਟਿਸਟ ਬਾਈ ਜੀ ਤੁਹਾਡੀ ਉਹ ਫਿਲਮ ਦੇਖੀ ਆ, ਬਾਈ ਜੀ ਉਹ ਐਂ ਕੌਣ ਚਾਹੁੰਦਾ ਬਾਈ ਜੀ ਤੁਹਾਡੇ ਰਾਜਮਾਂਹ ਚੌਲ ਬਹੁਤ ਟੇਸਟੀ ਸੀ, ਬਾਈ ਜੀ ਤੁਹਾਡੀ ਕੜੀ ਚੌਲ ਬਹੁਤ ਟੇਸਟੀ ਸੀ।
ਹਾਂ ਅੱਛਾ ਹਾਂ ਜੀ
ਠੀਕ ਹੈ, ਹੁਣ ਖਾ ਰਹੇ ਹੈ ਸੋ ਉਹਨਾਂ ਦਾ ਪਿਆਰ ਹੈ ਕਿ ਉਹਨਾਂ ਨੂੰ ਅੱਛਾ ਲੱਗ ਰਿਹਾ।
ਹਾਂ ਹਾਂ
ਤੇ ਬਟ ਦਿਲੀ ਇੱਛਾ ਤਾਂ ਇਹੀ ਹੁੰਦੀ ਹੈ ਕਿ ਯਾਰ ਕੋਈ ਅੱਛਾ ਪ੍ਰੋਫੈਸ਼ਨ ਕਰ ਰਿਹਾ ਹੋਵਾਂ ਮੈਂ, ਜਾਂ ਕੋਈ ਸਾਲਾ ਵੱਡਾ ਬਿਲਡਰ ਹੋਵਾਂ ਮੈਂ, ਜਾਂ <laughs> ਨਹੀਂ ਮਤਲਬ ਸੁਪਨਾ ਨਹੀਂ ਮੈਂ ਦੇਖਦਾ, ਸੁਪਨਾ ਮੇਰਾ ਕੁਛ ਨਹੀਂ ਹੈ।
ਹਾਂ ਜੀ ਹਾਂ। ਅੱਛਾ, ਬਿਲਡਰ ਦਾ ਵੀ ਸੁਪਨਾ ਵੇਖਦੇ ਹੋ? ਹਾਂ
ਸੁਪਨਾ ਤਾਂ ਬਸ ਮੇਰਾ ਇੱਕੋ ਹੀ ਸੁਪਨਾ ਹੈ ਜੋ ਮੇਰੀ ਅਰਦਾਸ ਹੁੰਦੀ ਹੈ ਕਿ ਮੈਨੂੰ ਮੈਂ ਬੜੀ ਤਰ੍ਹਾਂ ਦੇ ਮੈਂ ਐਕਚੁਅਲ 'ਚ ਨਾ ਸੋਚ ਹੀ ਮੇਰੀ ਕੁਝ ਹੋਰ ਹੈ। ਮੈਨੂੰ ਐਂ ਲੱਗਦਾ ਵੀ ਮਤਲਬ ਇਹ ਜੋ ਆਪਾਂ ਕਹਿੰਦੇ ਆ ਵੀ ਜ਼ਿੰਦਗੀ ਝੂਠ ਮਰਨਾ ਸੱਚ, ਤੇ ਮੈਨੂੰ ਬਸ ਇਹੀ ਮੈਂ ਇੱਕ ਅਰਦਾਸ ਕਰਦਾ ਰਹਿੰਦਾ ਕਿ ਜਿਹੜੀ ਮੌਤ ਹੈ ਨਾ, ਆਖਰੀ ਸਾਹ ਹੈ, ਬਸ ਉਹ ਦਾਤਾ ਆਸਾਨੀ ਨਾਲ ਲੈ ਲਈ, ਬਸ ਹੋਰ ਕੋਈ ਇੱਛਾ ਨਹੀਂ ਹੈ ਮੈਨੂੰ, ਕੋਈ ਉਹ ਨਹੀਂ।
ਹਾਂ ਬੇਸ਼ੱਕ। ਹਾਂ ਹਾਂ ਜੀ ਰਾਈਟ
ਮੈਂ ਮੈਂ ਕਦੀ ਆਪਣੇ ਆਪ ਨੂੰ ਐ ਨਹੀਂ ਵੀ ਮੈਂ ਗਿੱਪੀ ਭਾਜੀ ਦੇ ਬਰਾਬਰ ਹੋਵਾਂ ਜਾਂ ਮੈਂ ਦਲਜੀਤ ਦੇ, ਨਹੀਂ ਯਾਰ ਨਹੀਂ, ਉਹ ਉਹਨਾਂ ਦੀ ਪੋਜੀਸ਼ਨ ਹੈ ਉੱਥੇ ਉਹਨਾਂ ਨੇ ਬਹੁਤ।
ਹਾਂ
ਗਿੱਪੀ ਭਾਜੀ ਦੇ ਇੰਟਰਵਿਊ ਸੁਣਦੇ, ਉਹ ਕਹਿੰਦੇ ਸੀ ਮੈਂ ਤੇ ਮੇਰੇ ਵਾਈਫ ਇਹ ਕੀਤਾ ਸੀ ਉਹ ਕੀਤਾ, ਸਭ ਦਾ ਉਹ ਪਾਸਟ, ਮੇਰਾ ਪਾਸਟ ਨਹੀਂ ਸੀ, ਮੇਰਾ ਹੁਣ ਆਹ ਪ੍ਰੈਜ਼ੈਂਟ ਹੈ।
ਹਾਂ ਜੀ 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 ਜੀ
ਮੈਂ ਕਹਾਂ ਮੈਂ ਇੱਦਾਂ ਕਰਕੇ ਇੰਡਸਟਰੀ 'ਚ ਆਇਆ ਨਾ, ਮੈਂ ਬੜੀ ਆਸਾਨੀ ਨਾਲ ਆਇਆ ਸੀ ਇੰਡਸਟਰੀ 'ਚ। ਅੱਜ ਮੈਂ ਸਟਰਗਲ ਜ਼ਰੂਰ ਕਰ ਰਿਹਾ ਲਾਈਫ 'ਚ। ਅੱਜ ਮੈਂ ਇਹ ਜਿਹੇ ਦਿਨ ਮਤਲਬ ਮੈਂ ਕਦੀ ਲਾਈਫ 'ਚ ਨਹੀਂ ਦੇਖੇ ਸੀ, ਤੇ ਉਹ ਅੱਜ ਮੈਂ ਸਟਰਗਲ ਕਰ ਰਿਹਾ ਮੈਂ।
ਹਾਂ ਰਾਈਟ।
ਹਾਂ, ਸ਼ਾਇਦ ਮੇਰਾ ਵੀ ਸ਼ਾਇਦ ਕੋਈ ਇਸ ਤੋਂ ਬਾਅਦ ਕੋਈ ਅੱਛਾ ਫਿਊਚਰ ਹੋਏਗਾ।
ਬਿਮਾ ਜ਼ਰੂਰ ਹੋਊਗਾ ਇਨਸ਼ਾਅੱਲਾ, ਅਸੀਂ ਦੁਆ ਕਰਦੇ ਹਾਂ, ਹਨਾ।
ਹਾਂ,
ਫਿਰ ਉਸ ਤੋਂ ਬਾਅਦ ਇੱਕ ਰੱਬ ਵੱਲੋਂ ਹਾਲਾਤ ਪੈਦਾ ਹੁੰਦੇ ਆ, ਹਰ ਇਨਸਾਨ ਤੇ ਹੁੰਦੇ ਆ, ਬਿਮਾਰੀ ਨਾਲ ਵੀ ਤੁਸੀਂ ਜੂਝੇ, ਫਾਈਨੈਂਸ਼ੀਅਲੀ ਵੀ ਦਿੱਕਤ ਆਈਆਂ, ਹਨਾ।
ਮੈਨੂੰ ਮੈਨੂੰ
ਹੁਣ ਉਹ ਸਭ ਫਾਈਨੈਂਸ਼ੀਅਲੀ ਸਭ ਠੀਕ ਆ? ਮੈਂ ਜਾਣਨਾ ਚਾਹੁੰਦਾ ਤੁਸੀਂ ਓਨੈਸਟਲੀ ਦੱਸਣਾ ਆ।
ਨਹੀਂ ਨਹੀਂ ਹਜੇ ਨਹੀਂ ਹੈਗੀ ਐਕਚੁਅਲੀ, ਹਜੇ ਫਾਈਨੈਂਸ਼ਲੀ ਠੀਕ ਨਹੀਂ ਹੈ।
ਹਾਂ
ਤੇ ਮੈਂ ਅਗਰ ਫਿਰ ਉਹੀ ਗੱਲ ਆਉਂਦੀ ਹੈ ਕਿ ਅਗਰ ਮੈਂ ਆਪਦੀ ਕਮਾਈ ਨੂੰ ਦੇਖਦਾ ਕਿ ਮੈਂ ਜੋ ਕਮਾਇਆ ਸੀਗਾ ਉਹ ਬੜੀ ਆਸਾਨੀ ਨਾਲ ਕਮਾਇਆ ਸੀ, ਉਸ ਵੇ 'ਚ ਦੇਖਦਾ ਤੇ ਅੱਜ ਅਗਰ ਮੈਂ ਦਸ ਬਾਰਾਂ ਲੱਖ ਰੁਪਇਆ ਜਿਹੜਾ ਹੈਗਾ ਥੋੜ੍ਹਾ ਜਿਹਾ ਮੇਰੇ 'ਤੇ ਹੈਗਾ ਬਰਡਨ, ਅਤੇ ਅਗਰ ਮੈਂ ਉਸ ਵੇ 'ਚ ਦੇਖਦਾ ਤਾਂ ਮੈਨੂੰ ਐਂ ਲੱਗਦਾ ਯਾਰ ਇਹ ਤਾਂ ਕੁਛ ਵੀ ਨਹੀਂ ਸੀ, ਮੈਂ ਮਹੀਨੇ ਦੋ ਦੋ ਮਹੀਨੇ 'ਚ ਵੀ ਕਮਾਏ ਹੋਏ ਹੈ।
ਹਾਂ ਜੀ ਹਾਂ ਹੂੰ ਕਿੰਨੇ ਪੈਸੇ ਕਮਾਉਂਦੇ ਸੀ ਮਹੀਨੇ ਦੇ?
ਮੇਰਾ ਭਾਜੀ ਮਤਲਬ ਮੈਂ ਇਨਕਮ ਸੋਰਸਿਸ ਹੀ ਇਹੋ ਜਿਹੇ ਬਣਾਏ ਹੋਏ ਸੀਗੇ ਕਿ ਮੈਨੂੰ ਜ਼ਿਆਦਾ ਨਹੀਂ ਤਾਂ ਸਲਾ ਸਾਲਾਨਾ ਪੱਚੀ ਤੀਹ ਲੱਖ ਤਾਂ ਮੈਂ ਕਰ ਲੈਂਦਾ ਸੀਗਾ।
ਅੱਛਾ, ਕਿਆ ਬਾਤ ਹੈ ਜੀ। ਫਿਲਮਾਂ ਤੋਂ ਓਵਰਆਲ
ਓਵਰਆਲ ਮੈਂ ਮੈਂ ਫਿਲਮਾਂ ਨੂੰ, ਮੈਂ ਤੁਹਾਨੂੰ ਦੱਸਿਆ, ਮੈਂ ਫਿਲਮਾਂ ਨੂੰ ਹਮੇਸ਼ਾ ਸਾਈਡ ਹੀ ਰੱਖਿਆ। ਮੈਂ ਉਸ ਪੈਸੇ ਨੂੰ ਕਦੀ ਇਨਵੈਸਟ ਨਹੀਂ ਕੀਤਾ, ਉਸ ਉਹਨੂੰ ਕਦੀ ਮੰਨਿਆ ਹੀ ਨਹੀਂ।
ਸਾਈਡ ਹੀ ਰੱਖਿਆ, ਇਨਕਮ ਦਾ ਸੋਰਸ ਹੀ ਨਹੀਂ ਮੰਨਿਆ ਉਹਨੂੰ ਕਦੇ।
ਉਹਨੂੰ ਬਸ ਸਿਰਫ ਆਪਣੀ ਜਿਵੇਂ ਆਪਾਂ ਕਹਿੰਦੇ ਹਾਂ ਉੱਪਰ ਉਹ ਪੈਸੇ ਆਏ ਅਤੇ ਖਾ ਲਏ ਜਾਂ ਕੁਛ ਹੈ, ਸੋ ਉੱਦਾਂ ਮੇਰਾ ਸੋਰਸ ਮੇਨ ਉਹੀ ਹੁੰਦਾ ਸੀ ਫੋਟੋਗ੍ਰਾਫੀ ਦਾ ਜਾਂ ਕੁਛ।
ਜੀ ਹਾਂ ਹਾਂ ਜੀ ਰਾਈਟ
ਬਾਕੀ ਫਿਲਮਾਂ ਤੋਂ ਬਹੁਤ ਕਮਾਇਆ ਮੈਂ, ਬਹੁਤ ਕਮਾਇਆ, ਯੂਟੀਲਾਈਜ਼ ਵੀ ਕੀਤਾ ਬਸ।
ਹਾਂ ਜੀ
ਸੋ ਉਸੀ ਦੌਰਾਨ ਬਸ ਥੋੜ੍ਹਾ ਜਿਹਾ
ਹਾਂ
ਜਿਵੇਂ ਕਮਾਉਣ ਲੱਗ ਗਏ ਉਵੇਂ ਖਾਣ ਲੱਗ ਗਏ। ਜੇ ਸ਼ਾਇਦ ਥੋੜ੍ਹਾ ਜਿਹਾ ਸੰਭਾਲ ਲਿਆ ਹੁੰਦਾ ਤਾਂ ਸ਼ਾਇਦ ਆਹ ਦਿਨ ਵੀ ਨਾ ਹੁੰਦੇ।
ਜੀ ਹਾਂ। ਅੱਛਾ, ਇੱਕ ਗੱਲ ਆ, ਤੁਸੀਂ ਐਗਰੀ ਕਰੋਗੇ ਵੀ ਜ਼ਿੰਦਗੀ ਦੇ ਵਿੱਚ ਜੋ ਇੱਕ ਭੈਣ ਆਪਣੇ ਭਰਾ ਨੂੰ ਪਿਆਰ ਕਰਦੀ ਆ, ਉਹ ਰਿਸ਼ਤਾ ਨਹੀਂ ਹੋਰ ਹੈਗਾ ਨਾ, ਤੇ ਆਪਣੇ ਭਰਾ ਲਈ ਲੜ ਜਾਂਦੀ ਹੈ ਇੱਕ ਭੈਣ।
ਹਾਂਜੀ
ਔਰ ਅਗਰ ਕੋਈ ਭਰਾ ਛੋਟਾ ਜਿਹਾ ਵੀ ਕੰਮ ਕਰੇ ਨਾ, ਭੈਣ ਕਹਿੰਦੀ ਹੈ ਵੀ ਮੇਰੇ ਭਰਾ ਨੇ ਇਹ ਕੰਮ ਕੀਤਾ ਹੈ, ਹਨਾ।
ਹਾਂਜੀ ਹਾਂਜੀ।
ਦੀਦੀ ਜੀ ਕੋਲ ਖੜੇ ਨੇ, ਮੈਂ ਚਾਹੁੰਦਾ ਵੀ ਤੁਸੀਂ ਉਹਨਾਂ ਨੂੰ ਬੁਲਾਓ ਇੱਥੇ ਤੇ ਅਸੀਂ ਉਹਨਾਂ ਨਾਲ ਵੀ ਗੱਲਾਂ ਕਰੀਏ, ਤੇ ਇਸ ਰਿਸ਼ਤੇ ਬਾਰੇ ਤੁਹਾਡੇ ਕੀ ਜਜ਼ਬਾਤ ਨੇ ਉਹ ਤੁਸੀਂ ਪੇਸ਼ ਕਰਨੇ ਆ ਸਾਡੇ ਸਾਹਮਣੇ।
ਜਜ਼ਬਾਤ ਭਾਜੀ ਦੇਖੋ, ਜਿਹੜਾ ਰਿਸ਼ਤਾ ਤੁਹਾਡਾ ਮਾੜੇ ਟਾਈਮ 'ਚ ਸਾਥ ਦੇਵੇ ਉਹੀ ਅਸਲੀ ਰਿਸ਼ਤਾ ਹੈ।
ਹਾਂ ਹਾਂ ਹਾਂ
ਠੀਕ ਹੈ ਜੀ, ਉਹ ਚਾਹੇ ਪਿਓ ਪੁੱਤ ਦਾ, ਚਾਹੇ ਮਾਂ ਪੁੱਤ ਦਾ ਜਾਂ ਭੈਣ ਭਰਾ ਦਾ, ਚਾਹੇ ਮੀਆਂ ਬੀਵੀ ਦਾ।
ਹਾਂ
ਅਤੇ ਈਵਨ ਇਸ ਟਾਈਮ ਭਾਜੀ ਤੁਹਾਨੂੰ ਦੱਸਾਂ, ਅਸੀਂ ਸਾਰੇ ਫੈਮਿਲੀ ਮੈਂਬਰਸ ਲੱਗੇ ਹੋਏ ਹਾਂ ਸਾਰੇ।
ਹਾਂ ਜੀ
ਮੇਰੇ ਪਾਪਾ ਬਣਾ ਰਹੇ ਹੈ, ਮੇਰੀ ਮੰਮੀ ਉਹਨਾਂ ਨਾਲ ਹੈਲਪ ਕਰਾ ਰਹੇ ਹੈ, ਮੈਂ ਸੇਲ ਕਰ ਰਿਹਾ, ਮੇਰੀ ਵਾਈਫ ਪਿੱਛੋਂ ਦੀ ਈਵਨ ਕਿ ਅਗਰ ਕੋਈ ਵੀ ਜਿਹੜੇ ਹੈਲਪਿੰਗ ਆਟਾ ਗੁੰਨਣਾ ਜਾਂ ਬਰਤਨ ਸਾਫ਼ ਕਰ ਦੇਣੇ ਜੇ ਵੋ,
ਅੱਛਾ, ਹੈਲਪ ਕਰ ਰਿਹਾ। ਹਾਂ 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 ਜੀ, ਤੇ ਉਹ ਸਾਰਾ ਕੁਝ ਚੱਲ ਰਿਹਾ ਹੈ ਨਾ ਜੀ।
ਅਤੇ ਸਾਰਾ ਕੁਝ ਚੱਲ ਰਿਹਾ ਜੀ। ਹੁਣ ਈਵਨ ਕਿ ਆ ਮੇਰੀ ਭਰਜਾਈ ਹੈ, ਇਹ ਇੱਥੇ ਰੋਟੀਆਂ ਬਣਾ ਰਿਹਾ, ਇਹ ਮੇਰੀ ਸਿਸਟਰ ਇੱਥੇ ਨਾਲ ਸੇਲ ਆਊਟ ਨੋਨ ਵੈਜ ਨੂੰ ਸੇਲ ਆਊਟ ਕਰ ਰਹੀ ਹੈ, ਮੈਂ ਵੈਜ ਨੂੰ ਕਰ ਰਿਹਾ।
ਹਾਂ ਜੀ ਹੂੰ
ਸੋ ਮਤਲਬ ਅਸੀਂ ਸਾਰੇ ਹੀ ਲੱਗੇ ਹੋਏ ਹਾਂ।
ਜੀ
ਮੈਂ ਕਹਾਂ ਹੁਣ ਵੀ ਦੇਣਦਾਰੀ ਤਾਂ ਮੇਰੀ ਹੈ, ਇਹ ਵਿਚਾਰੇ ਐਂ ਪਿਸੀ ਜਾਂਦੇ ਆ।
ਹਾਂ ਜੀ
ਇਹ ਸਾਰੇ ਮੇਰੇ ਨਾਲ ਮਿਹਨਤ ਕਰਾ ਰਹੇ ਆ, ਲੱਗੇ ਹੋਏ ਆ ਵੀ ਚੱਲ ਛੇਤੀ ਵਿਹਲਾ ਹੋ ਜੇ।
ਹਾਂ
ਬਟ ਹੁਣ ਇੱਥੋਂ ਦੀ ਹਲੇ ਇੰਨੀ ਜਲਦੀ ਮੈਂ ਇੱਕ ਸੋਚਾਂ, ਠੀਕ ਹੈ ਟਾਈਮ ਲੱਗੇਗਾ, ਮੈਕਸੀਮਮ ਸਾਲ ਲੱਗ ਜਾਏਗਾ, ਸਾਲ 'ਚ ਮੈਂ ਹੋ ਜਾਊਂਗਾ ਫ੍ਰੀ।
ਜੀ ਜੀ ਜੀ। ਭੈਣੇ, ਮੈਨੂੰ ਇੱਕ ਗੱਲ ਦੱਸੋ, ਭਰਾਵਾਂ ਲਈ ਖੜਨਾ, ਭਰਾਵਾਂ ਨੂੰ ਇੰਨਾ ਪਿਆਰ ਕਰਨਾ, ਇਹ ਭੈਣਾਂ ਇੰਨਾ ਸਾਰਾ ਪਿਆਰ ਕਿੱਥੋਂ ਲੈ ਕੇ ਆਉਂਦੀਆਂ ਕਿ ਤੁਸੀਂ ਨਾਲ ਭਾਜੀ ਦੇ ਹਨਾ ਲੱਗੇ ਹੋਏ ਹੋ?
ਨਹੀਂ, ਪਿਆਰ ਤਾਂ ਜੀ ਜਦੋਂ ਆਪਾਂ ਮਤਲਬ ਦਿਲੋਂ ਕਿਸੇ ਨੂੰ ਮੰਨ ਲਈਏ, ਚਾਹੇ ਉਹ ਸਕਾ ਹੈ ਜਾਂ ਨਹੀਂ ਹੈ, ਤਾਂ ਉਹ ਫਿਰ ਪਿਆਰ ਕਦੀ ਵੀ ਕਿਸੇ ਲਈ ਘਟਦਾ ਨਹੀਂ ਹੈ।
ਹਾਂ
ਇਹ ਤਾਂ ਚਲੋ ਮੇਰਾ ਸਗਾ ਭਰਾ ਹੈ, ਤਾਂ ਉਹ ਤਾਂ ਕਦੀ ਘਟਣਾ ਹੀ ਨਹੀਂ ਹੈ।
ਜੀ, ਹਾਂ ਜੀ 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 ਜੀ।
ਹਾਂਜੀ ਹਾਂਜੀ।
ਤੇ ਇੱਥੇ ਮਿਹਨਤਾਂ ਚੱਲ ਰਹੀਆਂ ਨੇ ਫਿਰ ਪੂਰੀਆਂ ਹੈ ਜੀ?
ਬਿਲਕੁਲ ਜੀ ਬਿਲਕੁਲ, ਅਸੀਂ ਦੋਨ ਜ਼ਿੰਦਗੀ ਬਹੁਤ ਵਧੀਆ ਚੱਲ ਰਹੀ ਹੈ, ਜਿਵੇਂ ਰੱਬ ਦੇ ਰੰਗ ਅੱਗੇ ਹੈ, ਵਧੀਆ ਚੱਲ ਰਹੀ ਹੈ, ਇੱਦਾਂ ਦਾ ਕੁਛ ਨਹੀਂ, ਕਿਸੇ ਚੀਜ਼ ਦੀ ਕਮੀ ਨਹੀਂ ਹੈ।
ਕਿਵੇਂ ਦੀ ਚੱਲ ਰਹੀ ਹੈ ਜ਼ਿੰਦਗੀ ਇਹ? ਹਾਂ ਹਾਂ ਜੀ,
ਬ੍ਰਦਰ ਲਈ ਆਪਾਂ ਹਾਂ ਖੜੇ ਹਾਂ ਹਮੇਸ਼ਾ।
ਕਿਆ ਬਾਤ ਹੈ, ਕਿਆ ਬਾਤ ਹੈ। ਇਮੋਸ਼ਨਲ ਮੂਮੈਂਟ ਆ ਤੁਹਾਡੇ ਲਈ ਇਹ?
ਇਮੋਸ਼ਨਲ ਤਾਂ ਮੈਂ ਸਵੇਰ ਦਾ ਹੀ ਹੋਇਆ ਪਿਆ।
ਹਾਂ
ਮੈਂ ਐਕਚੁਅਲੀ ਆਪਦੀ ਪਰਸਨਲ ਲਾਈਫ ਅੱਜ ਤੱਕ ਚਾਰ ਸਾਲਾਂ 'ਚ ਨਹੀਂ ਲੈ ਕੇ ਆਇਆ ਤੇ ਲਿਆਉਣਾ ਵੀ ਨਹੀਂ ਚਾਹੁੰਦਾ ਸੀਗਾ।
ਜੀ, ਹਾਂ
ਬਸ ਪਤਾ ਨਹੀਂ ਕੱਲ੍ਹ ਉਹ ਇੱਕ ਰੀਲ ਬਣਾ ਕੇ ਲੈ ਗਿਆ।
ਮੁੰਡਾ,
ਹਾਂ, ਮੈਨੂੰ ਐਂ ਲੱਗਿਆ, ਮਤਲਬ ਅੱਜ ਅੱਜ ਤੱਕ ਇਹ ਮੈਂ ਚਾਹੁੰਦਾ ਨਹੀਂ ਸੀ ਇੰਡਸਟਰੀ ਤੱਕ ਵੀ ਗੱਲ ਪਹੁੰਚੇ, ਕਿਉਂਕਿ ਮੈਂ ਉਹਨਾਂ ਵਿੱਚੋਂ ਹੈ ਨਹੀਂ ਵੀ ਜਿਹੜੇ ਰੌਲਾ ਪਾ ਕੇ ਜਾਂ ਹੱਥ ਅੱਡ ਕੇ ਮਦਦ ਮੰਗਣ ਜਾਂ ਵੀ ਸ਼ੋਅ ਕਰਨ ਕਿ ਮੈਂ ਇੰਡਸਟਰੀ ਦਾ ਹੋ ਗਿਆ ਜੀ, ਮੈਨੂੰ ਕੋਈ ਇੰਡਸਟਰੀ ਦੀ ਮਦਦ ਨਹੀਂ ਆ ਰਹੀ ਹੈ।
ਹਾਂ ਹਾਂ
ਕਿਉਂ ਬਈ, ਕਿਉਂ ਮਦਦ ਕਿਸ ਚੀਜ਼ ਦੀ? ਮੈਂ ਆਪ ਜਦੋਂ ਮੈਂ ਸਹੀ ਸੀਗਾ, ਠੀਕ ਸੀ, ਮੈਂ ਉਦੋਂ ਇੰਟਰਵਿਊ ਦੇਖਦਾ ਸੀ, ਮੈਂ ਇਹੀ ਕਹਿੰਦਾ ਸੀ ਕੋਈ ਕਿਉਂ ਮਦਦ ਕਰੇ, ਕੰਮ ਦੀ ਮਦਦ ਕਰ ਸਕਦੇ ਅਗਰ ਕਿਤੇ ਕੰਮ ਉਹ ਵੀ ਕਿਤੇ ਲੱਗਦਾ ਕਿਤੇ ਲੱਗਦਾ ਯਾਰ ਇੱਥੇ ਕਰੈਕਟਰ ਆ ਫਲਾਣੇ ਤੋਂ ਕਰਾਉਣਾ, ਯਾਰ ਇਹਦੇ ਤੋਂ ਕਰਾ ਲਓ, ਉਹ ਉਹ ਮਦਦ ਹੋ ਸਕਦੀ ਹੈ।
ਹਾਂ ਜੀ, ਬੇਸ਼ੱਕ ਕੰਮ ਦੀ ਮਦਦ, ਹਾਂ ਹਾਂ, ਉਹ ਉਹ ਮਦਦ, ਉਹ ਅਸਲੀ ਮਦਦ ਆ
ਹਾਂ, ਕਿ ਮੈਂ ਕਹਾਂ ਯਾਰ ਇਹਦੇ ਕੋਲ ਇੰਨੇ ਕਰੋੜਾਂ ਰੁਪਇਆ, ਇਹ ਮੈਨੂੰ ਕੋਈ ਦਸ ਲੱਖ ਦੇ ਜਾ, ਇਹ ਕਿਉਂ ਯਾਰ, ਕਿਉਂ ਉਹਨੇ ਮਿਹਨਤ ਨਾਲ ਨਹੀਂ ਕਮਾਏ?
ਜੀ। ਹਾਂ
ਉਹਨੇ ਆਪਦੀ ਮਿਹਨਤ ਨਾਲ ਕਮਾਏ, ਉਹ ਕਿਉਂ ਦੇ ਕੇ ਜਾਵੇ?
ਬੇਸ਼ੱਕ,
ਹਾਂ, ਫਿਰ ਤਾਂ ਉਹ ਫਿਰ ਤਾਂ ਉਹ ਗੱਲ ਹੋ ਗਈ, ਫਿਰ ਹੋਰ ਗੰਦੀ ਆਦਤ ਪੈ ਜਾਏਗੀ, ਫਿਰ ਹਰ ਵਾਰੀ ਵੀਡੀਓਜ਼ ਬਣਾ ਬਣਾ ਲੋਕਾਂ ਤੋਂ ਮੰਗੀ ਚੱਲੋ, ਫਲਾਣਾ ਐਕਟਰ ਮੈਨੂੰ ਪੰਜ ਲੱਖ ਦੇ ਜੇ, ਫਲਾਣਾ ਮੈਨੂੰ ਦਸ ਲੱਖ ਦੇ ਜੇ, ਫਲਾਣਾ ਦੋ ਲੱਖ ਦੇ ਜੇ।
ਹਾਂ ਉਹ ਹਾਂ ਜੀ ਜੀ
ਮੈਂ ਨਹੀਂ, ਕੋਈ ਗੱਲ ਨਹੀਂ, ਮਿਹਨਤ ਟਾਈਮ ਲੱਗੂਗਾ, ਹੋ ਜਾਏਗਾ।
ਜੀ। ਇਹ ਬਹੁਤ ਸੋਹਣਾ ਜਜ਼ਬਾ ਆ ਤੇ ਇਸ ਜਜ਼ਬੇ ਨੂੰ ਅਸੀਂ ਸਲਾਮ ਕਰਦੇ ਹਾਂ। ਤੇ ਭੈਣੇ ਮੈਨੂੰ ਇੱਕ ਗੱਲ ਦੱਸੋ, ਜਦੋਂ ਵੀਰੇ ਦੀ ਫਿਲਮ ਆਈ ਸੀਗੀ ਹਨਾ Hashar, ਉਦੋਂ ਫਿਰ ਸਾਰਿਆਂ ਨੂੰ ਦੱਸਿਆ ਸੀਗਾ ਕਿ ਯਾਰ ਮੇਰਾ ਭਰਾ ਆ ਇਹ, ਮੇਰਾ ਭਰਾ ਆ, ਰਾਈਟ?
ਬਿਲਕੁਲ, ਫਰੈਂਡਸ ਨੂੰ ਫਿਲਮ ਵੀ ਦਿਖਾ ਕੇ ਲਿਆਈ ਸੀ ਮੈਂ ਆਪਣੇ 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 ਵੱਲੋਂ ਕਿ ਵੀ ਗਰੁੱਪ ਬਣਾ ਕੇ ਦੇਖ ਕੇ ਆਏ ਸੀ।
ਕਿਆ ਬਾਤ। ਹਾਂ ਹਾਂ
ਬਾਕੀ ਆਪਾਂ ਬ੍ਰਦਰ ਦੇ ਨਾਲ ਵੀ ਗਏ ਸੀ ਪਰਸਨਲ ਫਿਲਮ ਦੇਖਣ ਲਈ, ਤੇ
ਹਾਂ ਹਾਂ ਹਾਂ
ਅੱਜ ਤਾਂ ਅਸੀਂ
ਫੈਮਿਲੀ ਸਾਰੀ ਸਾਡੀ ਗਏ ਸੀ, ਤੇ ਉਹ ਸਾਡੇ ਅੱਗੇ ਜਿਹੜੇ ਬੈਠੇ ਹੋਏ ਸੀ ਉਹ ਕਹਿਣ, ਯਾਰ ਇਹ ਤਾਂ ਨਾ ਮੁੰਡਾ ਸੱਚੀ ਉਹ ਅਬਨੋਰਮਲ ਲੱਗਦਾ ਹੈ। ਤੇ ਫਿਰ ਮੇਰੇ
ਪਹਿਲੀ
ਹਾਂ, ਇੰਨਾ ਸੋਹਣਾ ਨਿਭਾਇਆ ਮਤਲਬ।
ਪਾ
ਪਹਿਲੀ ਪਹਿਲੀ ਫਿਲਮ ਸੀ, ਅੱਠ ਦਿਨ ਥੀਏਟਰ 'ਚ ਹੀ ਰਹੇ ਸੀ।
ਆਹ ਤੇ ਹਾਂ, ਮੇਰੇ ਬ੍ਰਦਰ, ਮਤਲਬ ਮੇਰੇ ਪਾਪਾ ਨੇ ਫਿਰ ਉਹਨਾਂ ਨੂੰ ਨਾ ਜਦੋਂ ਇੰਟਰਵੈਲ ਆਈ ਤੇ ਉਹਨਾਂ ਨੇ ਕਿਹਾ ਵੀ ਜੀ ਆ ਮੇਰਾ ਬੇਟਾ ਹੈ, ਵੀ ਇਹ ਸੁੱਖ ਨਾਲ ਬਿਲਕੁਲ ਠੀਕ ਠਾਕ ਹੈ।
ਕਿਆ ਬਾਤ ਹੈ, ਕਿਆ ਬਾਤ ਹੈ। ਇਹ ਸੋ ਸੋਹਣਾ ਟਾਈਮ ਸੀਗਾ ਹੈਂ। ਅਰੇ ਕਿਆ ਬਾਤ ਜੀ।
ਨੇ।
ਵੀ ਮਤਲਬ ਉਹ ਸਾਨੂੰ ਅੱਛਾ ਲੱਗਿਆ ਕਿ ਪਹਿਲੀ ਫਿਲਮ ਔਰ ਐਕਟਿੰਗ, ਤੁਹਾਨੂੰ ਅਗਰ ਕਿਸੇ ਕਰੈਕਟਰ ਦੀ ਐਕਟਿੰਗ ਨੋਰਮਲ ਔਰ ਨੈਚੁਰਲ ਲੱਗ ਰਹੀ ਹੈ ਨਾ, ਤੇ ਉਹਦੇ ਵਰਗੀ ਗੱਲ ਹੀ ਨਹੀਂ, ਕਿਉਂਕਿ ਐਕਸਪੀਰੀਅੰਸ ਕੰਮ ਦੇ ਨਾਲ ਆਉਂਦਾ ਅਤੇ ਉਹ ਵਿਦਆਊਟ ਐਕਸਪੀਰੀਅੰਸ ਤੁਹਾਨੂੰ ਜਿਹੜੇ ਆਡੀਅੰਸ ਹੈ ਜੱਜ ਕਰ ਰਹੀ ਹੈ, ਬਹੁਤ ਵਧੀਆ ਉਹਨਾਂ ਨੂੰ ਸਾਨੂੰ ਰਿਵਿਊਜ਼ ਦੇ ਰਹੀ ਹੈ, ਤਾਂ ਉਹ ਸਾਡੇ ਲਈ ਬਹੁਤ ਵਧੀਆ ਸੀ, ਅਸੀਂ ਉਹਨਾਂ ਦੇ ਸ਼ੁਕਰਗੁਜ਼ਾਰ ਹਾਂ।
ਹਾਂ ਹਾਂ ਜੀ ਜੀ। ਹਾਂ, ਤੇ ਇਹ ਇਹ ਆਖਰੀ ਗੱਲ ਆ ਹੁਣ, ਤੁਹਾਡੇ ਜਜ਼ਬੇ ਨੂੰ ਅਸੀਂ ਸਲਾਮ ਕਰਦੇ ਹਾਂ। ਜਿਵੇਂ ਮੈਂ ਹੁਣੇ ਕਿਹਾ ਕਿ ਤੁਸੀਂ ਕਹਿੰਦੇ ਹੋ ਵੀ ਯਾਰ ਅਸੀਂ ਕਿਸੇ ਤੋਂ ਮਦਦ ਨਹੀਂ ਲੈਣੀ ਹੈਗੀ, ਅਸੀਂ ਆਪਣੀ ਮਿਹਨਤ ਕਰਾਂਗੇ ਤੇ ਮਿਹਨਤ ਕਰਕੇ ਅੱਗੇ ਵਧਾਂਗੇ। ਬਟ ਫਿਰ ਵੀ ਤੁਸੀਂ ਇਮੇਜਿਨ ਕਰੋ, ਅਗਰ Babbu Mann ਸਾਹਿਬ ਇੱਥੇ ਆ ਜਾਣ ਔਰ ਤੁਹਾਨੂੰ ਘੁੱਟ ਕੇ ਜੱਫੀ ਪਾ ਲੈਣ, ਤੇ ਉਹ ਟਾਈਮ ਕਿਵੇਂ ਦਾ ਹੋਊਗਾ? ਮਤਲਬ ਕਿੰਨੇ ਕੁ ਇਮੋਸ਼ਨਲ ਹੋ ਜਾਓਗੇ ਤੁਸੀਂ, ਕਿੰਨੇ ਕੁ ਹੈਪੀ ਹੋ ਜਾਓਗੇ ਤੁਸੀਂ?
ਨਹੀਂ, ਬਾਏ ਕੋਈ ਵੀ ਆਵੇ, ਕੋਈ ਵੀ ਆਵੇ ਇੰਡਸਟਰੀ ਤੋਂ ਕੋਈ ਵੀ ਆਵੇ, ਮੈਨੂੰ ਖੁਸ਼ੀ ਹੋਏਗੀ।
ਹਾਂ ਜੀ, ਬੇਸ਼ੱਕ।
ਉਹ ਮੇਰਾ ਪਰਿਵਾਰ ਹੀ ਆ ਉਹ ਵੀ। ਮੈਂ ਤਾਂ ਹੀ ਕਹਿ ਰਿਹਾ ਨਾ, ਮੈਨੂੰ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਤਾਂ ਹੈ ਹੀ ਨਹੀਂ। ਮੇਰੇ ਲਈ ਤਾਂ ਜੋ ਪਹਿਲੇ ਸੀ, ਜੋ ਅੱਜ ਵੀ ਉਹੀ ਹੈ, ਸਾਰੇ ਉਹੀ ਹੈ।
ਜੀ
ਕੋਈ ਵੀ ਆਏਗਾ, ਮੈਨੂੰ ਖੁਸ਼ੀ ਹੋਏਗੀ ਕਿ ਚਲੋ ਅਗਰ ਕਿਸੇ ਨੂੰ ਕੋਈ ਵੀਡੀਓ ਦੇਖ ਕੇ ਕੋਈ ਅੱਗੇ ਆਇਆ, ਮੇਰੇ ਕੋਲ ਆਇਆ, ਜਾਂ ਮੈਨੂੰ ਕਿਸੇ ਨੇ ਕਾਲ ਜਾਂ ਮੈਸੇਜ ਕੀਤਾ, ਮੇਰੇ ਲਈ ਤਾਂ ਉਹਨਾਂ ਵੀ ਬਹੁਤ ਹੈ।
ਜੀ, ਤੇ thank you so much, ਤੇ ਬਹੁਤ ਚੰਗਾ ਲੱਗਾ।
Thank you ਭਾਜੀ।
ਭੈਣੇ, ਤੁਹਾਡੇ ਦਿਲ ਦੇ ਵਿੱਚ ਹੈਗਾ ਕੋਈ ਗੱਲ ਹੈਗੀ ਹੈ ਕੋਈ?
ਨਹੀਂ, ਅਗਰ ਮੈਂ ਬਸ ਇਹੀ ਬੋਲੂੰਗੀ ਕਿ ਅਗਰ ਕਿਸੇ ਨੂੰ ਵੀ, ਕਿਸੇ ਐਕਟਰ ਨੂੰ ਜਾਂ ਸਿੰਗਰ ਨੂੰ ਕਿਸੇ ਵੀ ਸ਼ਾਟ ਲਈ ਲੱਗਦਾ ਹੈ ਕਿ ਬ੍ਰਦਰ ਕੇਪੇਬਲ ਹੈ, ਇਹ ਕਿਸੇ ਮਤਲਬ ਉਹਦੇ ਵਿੱਚ ਆ ਸਕਦੇ ਆ, ਤਾਂ ਦੁਬਾਰਾ ਮੌਕਾ ਦੇਵੋ ਬ੍ਰਦਰ ਨੂੰ, ਕਿਉਂਕਿ ਅੱਜ ਵੀ ਓਲਡ is new ਹੈ ਤਾਂ ਗੋਲਡ ਹੈ।
ਓਲਡ is gold ਆ।
ਹਾਂ, ਓਲਡ is gold ਹੈ। ਅਗਰ Hashar ਕੀਤੀ ਸੀ ਤਾਂ ਉਹੋ ਜਿਹੀਆਂ ਬਹੁਤ ਸਾਰੀਆਂ ਮੂਵੀਜ਼ ਇਹਨੇ ਕੀਤੀਆਂ ਔਰ ਉਹ ਵੀ ਅੱਜ ਕੱਲ੍ਹ ਮਤਲਬ ਗਰੇਵਾਲ ਭਾਜੀ ਨਾਲ ਸਭ।
ਰਵਿੰਦਰ ਗਰੇਵਾਲ ਭਾਜੀ ਨਾਲ। ਜੀ ਜੀ ਜੀ,
ਹਾਂਜੀ ਹਾਂਜੀ, ਉਹ ਪ- ਸਭ ਯਾਦਗਾਰ ਰਹੀਆਂ ਹੈਗੀਆਂ ਤੇ ਅੱਗੇ ਵੀ ਮੌਕਾ ਦੇਣ ਉਹਨਾਂ ਨੂੰ।
ਹਾਂ ਜੀ। ਤੇ ਭਾਜੀ ਮੇਰੀ ਇਹ ਦੁਆ ਆ, ਰੱਬ ਕਰੇ ਇਹ ਦੁਆ ਮੇਰੀ ਕਬੂਲ ਹੋਵੇ ਕਿ ਹੁਣ ਜਦੋਂ ਆਪਾਂ ਅਗਲੀ ਵਾਰ ਇੰਟਰਵਿਊ ਕਰੀਏ ਇੱਕ ਲਗਜ਼ਰੀ ਹੋਟਲ ਦੇ ਵਿੱਚ, ਲਗਜ਼ਰੀ ਸੋਫਾ ਤੇ, ਤੁਸੀਂ ਜੀ ਤੁਸੀਂ ਆਪਣੀ ਫਿਲਮ ਨੂੰ ਪ੍ਰਮੋਟ ਕਰਨ ਆਏ ਹੋਵੋ ਤੇ ਅਸੀਂ
ਉਹ ਸਾਡੀ ਖਵਾਇਸ਼ ਹੀ ਨਹੀਂ ਹੈ, ਅਸੀਂ ਐਵੇਂ ਹੀ ਕਹੀਏ।
ਬਿਲਕੁਲ।
ਫਿਲਮ ਦੀਆਂ ਗੱਲਾਂ ਕਰੀਏ, ਤੇ ਫਿਰ ਉਹ ਜਿਹੜੀ ਫਿਲਮ ਆ ਤੁਹਾਡੀ ਸੁਪਰ ਡੂਪਰ ਹਿੱਟ ਹੋਵੇ ਜਿਵੇਂ।
ਫਿਰ ਆਪਾਂ ਇਹਦੀਆਂ ਗੱਲਾਂ ਕਰੀਏ ਵੀ ਬਾਈ ਜੀ ਉਹ ਕਾਟ ਲਾਉਂਦੇ ਹੁੰਦੇ ਸੀਗੇ।
ਜੀ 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 ਜੀ, ਹਾਂ, ਤੇ ਇਹ ਵਕਤ ਜ਼ਰੂਰ ਆਊਗਾ ਇਨਸ਼ਾਅੱਲਾ।
ਪਰਮਾਤਮਾ ਕਰੇਗਾ ਜੀ।
ਹਾਂ, ਤੇ ਅਜੇ ਤੁਸੀਂ ਬਹੁਤ ਕੁਝ ਆਪਣੀ ਕਲਾ ਦੇ ਨਾਲ ਪੇਸ਼ ਕਰਨਾ ਆ ਔਰ ਲੋਕਾਂ ਦੇ ਦਿਲਾਂ ਦੇ ਉੱਤੇ ਰਾਜ ਕਰਨਾ ਆ, ਜਿਵੇਂ ਤੁਹਾਨੂੰ Hashar ਫਿਲਮ ਦੇ ਉਸ ਕਿਰਦਾਰ ਨੂੰ ਹੁਣ ਵੀ ਇੰਨਾ ਜ਼ਿਆਦਾ ਪਿਆਰ ਕਰਦੇ ਆ।
ਹੁਣ
ਔਰ ਮੈਂ ਜੀ ਜੀ ਜੀ, ਬੇਸ਼ੱਕ।
ਅੱਜ ਤੱਕ ਕਰਦੇ ਜੀ, ਅੱਜ ਤੱਕ ਕਰਦੇ, ਅੱਜ ਤੱਕ ਕਰਦੇ।
Thank you so much.
Thank you ਭਾਜੀ।
ਦਿਲ ਦੇ ਵਿੱਚ ਕੋਈ ਗੱਲ ਰਹਿ ਗਈ ਕੋਈ ਜੋ ਮੈਂ ਨਾ ਪੁੱਛੀ ਹੋਵੇ?
ਨਹੀਂ ਨਹੀਂ ਭਾਜੀ, ਤੁਸੀਂ ਸਾਰਾ ਕੁਝ ਪੁੱਛ ਲਿਆ।
ਹਾਂ
ਤੁਸੀਂ ਜਿਹੜਾ ਨਹੀਂ ਵੀ ਦੱਸਣਾ ਉਹ ਵੀ ਪੁੱਛ ਲਿਆ।
ਜੀ, thank you so much ਭਾਜੀ,
Thank.
Thank you ਭਾਜੀ, thank you ਸਾਰਿਆਂ ਨੂੰ।
thank you so much.